ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ ਦੋਸਤੋ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਲੈ ਕੇ। ਦੋਸਤੋ, ਅੱਜ ਦੀ ਕਹਾਣੀ ਹੈ ਕਿ ਜਦੋਂ ਇੱਕ ਧੀ ਨੇ ਪਿਓ ਦੀ ਪ੍ਰਾਪਰਟੀ ਵਿੱਚੋਂ ਮਾਂ ਤੋਂ ਬਰਾਬਰ ਦਾ ਹਿੱਸਾ ਮੰਗਿਆ ਤਾਂ ਮਾਂ ਨੇ ਸਿਖਾਇਆ ਧੀ ਨੂੰ ਅਜਿਹਾ ਸਬਕ ਕਿ ਉਸ ਦੀ ਅਕਲ ਟਿਕਾਣੇ ਆ ਗਈ। ਇੱਕ ਦਿਨ ਹਾਕਮ ਸਿੰਘ ਜੀ ਬਾਥਰੂਮ ਵਿੱਚ ਨਹਾਉਣ ਲਈ ਗਏ ਤਾਂ ਅਚਾਨਕ ਉਹਨਾਂ ਦਾ ਪੈਰ ਤਿਲਕ ਗਿਆ ਅਤੇ ਬੁਰੀ ਤਰ੍ਹਾਂ ਡਿੱਗਣ ਕਾਰਨ ਉਹਨਾਂ ਦੀ ਲੱਤ ਟੁੱਟ ਗਈ। ਹਾਕਮ ਸਿੰਘ ਜੀ ਦਾ ਮੁੰਡਾ ਬੱਗਾ ਸਿੰਘ ਤੇ ਉਹਨਾਂ ਦੀ ਨੂੰਹ ਸੁਖਦੀਪ ਰੁੜਕੀ ਰਹਿੰਦੇ ਸੀ, ਕਿਉਂਕਿ ਬੱਗਾ ਫੌਜ ਵਿੱਚ ਨੌਕਰੀ ਕਰਦਾ ਸੀ ਤੇ ਉਹਨਾਂ ਦੀ ਯੂਨਿਟ ਪੰਜਾਬ ਤੋਂ ਬਾਹਰ ਸੀ ਤੇ ਹਾਕਮ ਸਿੰਘ ਦੀ ਕੁੜੀ ਉਹਨਾਂ ਦੇ ਨਾਲ ਦੇ ਪਿੰਡ ਵਿੱਚ ਹੀ ਵਿਆਹੀ ਹੋਈ ਸੀ। ਬੱਗੇ ਦੀ ਮਾਂ ਮਨਜੀਤ ਕੌਰ ਨੇ ਬੱਗੇ ਨੂੰ ਫੋਨ ਕੀਤਾ ਕਿ ਪੁੱਤ, ਤੇਰੇ ਪਾਪਾ ਦਾ ਬਾਥਰੂਮ ਵਿੱਚ ਬੁਰੀ ਤਰ੍ਹਾਂ ਪੈਰ ਤਿਲਕ ਗਿਆ ਤੇ ਡਿੱਗਣ ਕਾਰਨ ਉਹਨਾਂ ਦੀ ਲੱਤ ਟੁੱਟ ਗਈ ਹੈ। ਤਾਂ ਅੱਗੋਂ ਬੱਗੇ ਨੇ ਕਿਹਾ, ਠੀਕ ਹੈ ਮੰਮੀ, ਮੈਂ ਅੱਜ ਹੀ ਇੱਥੋਂ ਤੁਰ ਪਵਾਂਗਾ। ਇੰਨਾ ਕਹਿ ਕੇ ਬੱਗੇ ਨੇ ਫੋਨ ਕੱਟ ਦਿੱਤਾ ਤੇ ਉਸੇ ਵੇਲੇ ਆਪਣੀ ਭੈਣ ਬੇਅੰਤੀ ਨੂੰ ਫੋਨ ਕੀਤਾ ਤੇ ਦੱਸਿਆ ਕਿ ਪਾਪਾ ਡਿੱਗ ਗਏ ਹਨ ਤੇ ਉਹਨਾਂ ਦੀ ਲੱਤ ਟੁੱਟ ਗਈ ਹੈ, ਮੈਨੂੰ ਆਉਣ ਤੇ ਟਾਈਮ ਲੱਗ ਜਾਣਾ ਹੈ, ਇਸ ਲਈ ਤੂੰ ਜਾ ਕੇ ਉਹਨਾਂ ਦਾ ਪਤਾ ਲੈ ਤੇ ਜਿੰਨੀ ਦੇਰ ਤੱਕ ਮੈਂ ਨਹੀਂ ਆਉਂਦਾ ਤੂੰ ਉਹਨਾਂ ਦੇ ਕੋਲ ਹੀ ਰਹੀਂ। ਬੇਅੰਤੀ ਕਹਿੰਦੀ, ਠੀਕ ਹੈ ਵੀਰੇ, ਮੈਂ ਦੇਖਦੀ ਹਾਂ। ਤੇ ਫਿਰ ਉਸਨੇ ਆਪਣੀ ਮਾਂ ਨੂੰ ਫੋਨ ਕੀਤਾ। ਅੱਗੋਂ ਮਾਂ ਕਹਿੰਦੀ, ਹਾਂ ਬੇਅੰਤੀ, ਤੇਰੇ ਪਾਪਾ ਡਿੱਗ ਗਏ ਹਨ, ਸ਼ਾਇਦ ਲੱਤ ਟੁੱਟ ਗਈ ਹੈ, ਇਕੱਲੀ ਕੀ ਕੀ ਕਰਾਂ, ਮੈਨੂੰ ਤਾਂ ਕੁਝ ਸਮਝ ਵੀ ਨਹੀਂ ਆ ਰਿਹਾ। ਵੈਸੇ ਤਾਂ ਬੱਗਾ ਵੀ ਆਉਣ ਵਾਲਾ ਹੈ, ਪਰ ਉਸ ਨੂੰ ਆਉਣ ਤੇ ਦੋ ਦਿਨ ਲੱਗ ਜਾਣੇ ਹਨ, ਕਿਉਂਕਿ ਉਸਨੇ ਇੰਨੀ ਦੂਰੋਂ ਆਉਣਾ ਹੈ। ਬੇਅੰਤੀ ਕਹਿੰਦੀ, ਮੰਮੀ ਫਿਰ ਮੈਂ ਇੱਥੇ ਆ ਕੇ ਕੀ ਕਰਾਂਗੀ, ਮੈਂ ਕਿਹੜਾ ਪਾਪਾ ਨੂੰ ਕਿਤੇ ਲਿਜਾ ਸਕਦੀ ਹਾਂ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਬੱਗੇ ਵੀਰੇ ਦੇ ਆਉਣ ਦਾ ਇੰਤਜ਼ਾਰ ਕਰੋ, ਜੇ ਮੈਂ ਵੀ ਆ ਗਈ ਤਾਂ ਮੇਰੇ ਆਉਣ ਨਾਲ ਤਾਂ ਕੋਈ ਫਰਕ ਨਹੀਂ ਪੈਣਾ, ਬੱਗੇ ਵੀਰੇ ਨੂੰ ਆ ਲੈਣ ਦਿਓ, ਉਹ ਪਾਪਾ ਨੂੰ ਲੈ ਕੇ ਚਲੇ ਜਾਵੇਗਾ ਤੇ ਨਾਲੇ ਵੈਸੇ ਵੀ ਮੇਰੇ ਬੱਚਿਆਂ ਦੇ ਪੇਪਰ ਚੱਲ ਰਹੇ ਹਨ, ਮੇਰੇ ਤੋਂ ਆਇਆ ਨਹੀਂ ਜਾਣਾ। ਅੱਗੋਂ ਮਾਂ ਕਹਿੰਦੀ, ਚੱਲ ਕੋਈ ਨਾ, ਤੂੰ ਆਪਣਾ ਘਰ ਸੰਭਾਲ। ਤੇ ਬੇਅੰਤੀ ਨੇ ਫੋਨ ਰੱਖਣ ਤੋਂ ਪਹਿਲਾਂ ਅੱਗ ਤੇ ਘਿਓ ਵੀ ਪਾ ਦਿੱਤਾ, ਜਿਸ ਤਰ੍ਹਾਂ ਉਹ ਹਮੇਸ਼ਾ ਕਰਦੀ ਸੀ। ਤੇ ਉਹ ਕਹਿੰਦੀ, ਮੰਮੀ ਸਿਰਫ ਬੱਗਾ ਵੀਰਾ ਹੀ ਕਿਉਂ ਆਵੇਗਾ, ਸੁਖਦੀਪ ਕਿਉਂ ਨਹੀਂ ਆਵੇਗੀ, ਉਸ ਦੀ ਵੀ ਤਾਂ ਕੋਈ ਜ਼ਿੰਮੇਵਾਰੀ ਹੈ। ਮਾਂ ਦੇਖ ਲੈ, ਇਹ ਹੁੰਦੇ ਹਨ ਪੁੱਤ ਤੇ ਨੂੰਹਾਂ। ਅਤੇ ਇਸ ਤਰ੍ਹਾਂ ਬੇਅੰਤੀ ਨੇ ਚੰਗੀ ਤਰ੍ਹਾਂ ਆਪਣੀ ਮਾਂ ਦੇ ਦਿਲ ਵਿੱਚ ਪੁੱਤ ਲਈ ਜ਼ਹਿਰ ਭਰ ਦਿੱਤਾ। ਪਰ ਮਨਜੀਤ ਕੌਰ ਖੁਦ ਹੀ ਪਰੇਸ਼ਾਨ ਸੀ, ਇਸ ਲਈ ਉਸਨੇ ਬੇਅੰਤੀ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਬੇਅੰਤੀ ਨੂੰ ਵੀ ਉਸਦੇ ਪਾਪਾ ਚੰਗੀ ਤਰ੍ਹਾਂ ਜਾਣਦੇ ਸੀ ਅਤੇ ਉਹ ਹਮੇਸ਼ਾ ਮਨਜੀਤ ਕੌਰ ਨੂੰ ਸਮਝਾਉਂਦੇ ਸੀ ਕਿ ਧੀ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਪੁੱਤ ਨਾਲ ਕਦੇ ਨਾ ਵਿਗਾੜ ਲਈਂ। ਅੱਗੋਂ ਮਨਜੀਤ ਕੌਰ ਹਮੇਸ਼ਾ ਇਹੀ ਕਹਿੰਦੀ, ਭਲਾ ਬੇਅੰਤੀ ਇਸ ਤਰ੍ਹਾਂ ਕਿਉਂ ਕਰੇਗੀ? ਫਿਰ ਉਨੀ ਦੇਰ ਨੂੰ ਬੱਗੇ ਦਾ ਫੋਨ ਆਇਆ ਤੇ ਕਹਿੰਦਾ, ਮੰਮੀ ਮੈਂ ਆ ਰਿਹਾ ਹਾਂ, ਪਾਪਾ ਨੂੰ ਇੱਥੇ ਹੀ ਲੈ ਜਾਵਾਂਗੇ ਤੇ ਚੰਗੀ ਤਰ੍ਹਾਂ ਇਲਾਜ ਕਰਵਾ ਲਵਾਂਗੇ। ਮਨਜੀਤ ਕੌਰ ਕਹਿੰਦੀ, ਠੀਕ ਹੈ ਪੁੱਤ, ਇੱਕ ਵਾਰ ਤੂੰ ਘਰ ਆ। ਬੱਗਾ ਕਹਿੰਦਾ, ਮੰਮੀ ਬੇਅੰਤੀ ਦੀਦੀ ਤਾਂ ਆ ਗਈ ਹੋਵੇਗੀ। ਤਾਂ ਮਨਜੀਤ ਕੌਰ ਕਹਿੰਦੀ, ਨਹੀਂ ਪੁੱਤ, ਉਸਦੇ ਬੱਚਿਆਂ ਦੇ ਪੇਪਰ ਚੱਲ ਰਹੇ ਹਨ, ਉਹ ਨਹੀਂ ਆ ਸਕਦੀ। ਬੱਗੇ ਨੇ ਕਿਹਾ, ਮੰਮੀ ਉਸਦੇ ਬੱਚੇ ਤਾਂ ਵੱਡੇ ਹਨ ਤੇ ਉਹ ਆਪਣੀ ਦਾਦੀ ਦੇ ਕੋਲ ਵੀ ਤਾਂ ਰਹਿ ਸਕਦੇ ਨੇ, ਉਹ ਇੰਨਾ ਤਾਂ ਕਰ ਹੀ ਸਕਦੀ ਹੈ, ਆਖਿਰ ਉਸਦਾ ਵੀ ਤਾਂ ਪਿਓ ਹੈ। ਪਰ ਬੇਅੰਤੀ ਨੇ ਪਹਿਲਾਂ ਹੀ ਪੁੱਤ ਤੇ ਨੂੰਹ ਲਈ ਮਾਂ ਦੇ ਮਨ ਵਿੱਚ ਜ਼ਹਿਰ ਭਰਿਆ ਸੀ। ਉੱਤੋਂ ਬੱਗੇ ਨੇ ਇਹ ਕਹਿ ਦਿੱਤਾ, ਤੇਰੀ ਧੀ ਨੇੜੇ ਹੋਣ ਦੇ ਬਾਵਜੂਦ ਵੀ ਨਹੀਂ ਆਈ, ਤਾਂ ਮਾਂ ਨੂੰ ਗੁੱਸਾ ਆ ਗਿਆ, ਕਿਉਂਕਿ ਕੁਝ ਵੀ ਹੋ ਜਾਵੇ ਮਾਂ ਲਈ ਧੀ ਹਮੇਸ਼ਾ ਆਪਣੀ ਹੀ ਹੁੰਦੀ ਹੈ। ਉਸ ਨੂੰ ਆਪਣੀ ਧੀ ਦੀਆਂ ਗਲਤੀਆਂ ਕਦੇ ਵੀ ਨਜ਼ਰ ਨਹੀਂ ਆਉਂਦੀਆਂ। ਤੇ ਮਨਜੀਤ ਕੌਰ ਕਹਿੰਦੀ, ਅੱਛਾ ਜੇ ਉਹ ਨਹੀਂ ਆਈ ਤਾਂ ਤੇਰੀ ਘਰਵਾਲੀ ਕਿਉਂ ਨਹੀਂ ਆਈ ਜੋ ਤੂੰ ਇਕੱਲਾ ਆ ਰਿਹਾ ਹੈ? ਬੱਗੇ ਨੂੰ ਆਪਣੀ ਮਾਂ ਤੋਂ ਇਸ ਤਰ੍ਹਾਂ ਦੇ ਜਵਾਬ ਦੀ ਉਮੀਦ ਨਹੀਂ ਸੀ। ਬੱਗਾ ਕਹਿੰਦਾ, ਮੰਮੀ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ, ਮੈਂ ਤਾਂ ਜਹਾਜ਼ ਤੇ ਆ ਰਿਹਾ ਹਾਂ ਤੇ ਤੈਨੂੰ ਪਤਾ ਹੀ ਹੈ ਜਹਾਜ਼ ਤੇ ਐਮਰਜੈਂਸੀ ਟਿਕਟ ਲੈਣ ਤੇ ਕਿੰਨੇ ਪੈਸੇ ਲੱਗਦੇ ਹਨ। ਜੇ ਮੈਂ ਸੁਖਦੀਪ ਅਤੇ ਬੱਚਿਆਂ ਨੂੰ ਨਾਲ ਲੈ ਕੇ ਆਉਂਦਾ ਤਾਂ ਉਹਨਾਂ ਦੇ ਵੀ ਫਾਲਤੂ ਵਿੱਚ ਹੀ ਟਿਕਟ ਦੇ ਪੈਸੇ ਪੈ ਜਾਣੇ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਤੇ ਪਾਪਾ ਨੂੰ ਵੀ ਵਾਪਸ ਜਹਾਜ਼ ਤੇ ਲੈ ਕੇ ਜਾਣਾ ਹੈ। ਜੇ ਉਹ ਵੀ ਤਿੰਨ ਜਣੇ ਆ ਜਾਂਦੇ, ਦੋ ਤੁਸੀਂ ਪੰਜ ਤੇ ਮੇਰੇ ਸਮੇਤ ਛੇ ਜਣਿਆਂ ਦੀ ਟਿਕਟ ਕਿੰਨੇ ਪੈਸੇ ਬਣਨਗੇ, ਇਸ ਬਾਰੇ ਤੈਨੂੰ ਪਤਾ ਵੀ ਹੈ? ਬੱਗੇ ਦੀ ਇਸ ਗੱਲ ਦਾ ਮਾਂ ਕੋਲ ਕੋਈ ਜਵਾਬ ਨਹੀਂ ਸੀ, ਇਸ ਕਰਕੇ ਉਹ ਚੁੱਪ ਹੋ ਗਈ। ਖੈਰ ਬੱਗਾ ਸਮਝ ਗਿਆ ਸੀ ਕਿ ਇਹ ਬੇਅੰਤੀ ਦਾ ਹੀ ਕੰਮ ਹੈ, ਉਸਨੇ ਹੀ ਅੱਗ ਤੇ ਘਿਓ ਪਾਇਆ ਹੈ ਤੇ ਇਹ ਕੋਈ ਨਵੀਂ ਗੱਲ ਤਾਂ ਨਹੀਂ ਸੀ, ਕਿਉਂਕਿ ਜਦੋਂ ਦਾ ਬੱਗੇ ਦਾ ਵਿਆਹ ਹੋਇਆ ਸੀ ਪਤਾ ਨਹੀਂ ਕਿਉਂ ਬੇਅੰਤੀ ਸੁਖਦੀਪ ਦੇ ਖਿਲਾਫ ਹਮੇਸ਼ਾ ਮਾਂ ਦੇ ਕੰਨ ਭਰਦੀ ਰਹਿੰਦੀ ਸੀ। ਜਦੋਂ ਦੀ ਸੁਖਦੀਪ ਵਿਆਹ ਕੇ ਆਈ ਸੀ, ਬੇਅੰਤੀ ਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸਨੇ ਉਸਦਾ ਹੱਕ ਖੋਹ ਲਿਆ ਹੈ। ਹਰ ਵਕਤ ਉਹ ਨੂੰਹ ਅਤੇ ਸੱਸ ਦੇ ਵਿੱਚ, ਪੁੱਤ ਤੇ ਮਾਂ ਦੇ ਵਿੱਚ ਨਫ਼ਰਤ ਭਰਦੀ ਰਹਿੰਦੀ ਸੀ। ਖੈਰ ਬੱਗੇ ਨੇ ਸੋਚਿਆ ਕਿ ਇਹ ਗੱਲਾਂ ਕਰਨ ਦਾ ਵਕਤ ਨਹੀਂ ਹੈ ਤੇ ਕੁਝ ਹੀ ਸਮੇਂ ਬਾਅਦ ਬੱਗਾ ਆਪਣੇ ਘਰ ਪਹੁੰਚ ਗਿਆ। ਬੱਗਾ ਆਪਣੇ ਮੰਮੀ ਪਾਪਾ ਨੂੰ ਲੈ ਕੇ ਆਪਣੇ ਘਰ ਆ ਗਿਆ ਤੇ ਉੱਥੇ ਉਸਨੇ ਚੰਗੇ ਹਸਪਤਾਲ ਵਿੱਚ ਆਪਣੇ ਪਾਪਾ ਨੂੰ ਦਾਖਲ ਕਰਵਾਇਆ ਤੇ ਡਾਕਟਰ ਨੇ ਬੱਗੇ ਨੂੰ ਪਹਿਲਾਂ ਹੀ ਦੱਸ ਦਿੱਤਾ ਕਿ ਉਮਰ ਜ਼ਿਆਦਾ ਹੋਣ ਕਰਕੇ ਆਪਰੇਸ਼ਨ ਕਰਨ ਵਿੱਚ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ, ਜਾਨ ਜਾਣ ਦਾ ਖਤਰਾ ਵੀ ਹੋ ਸਕਦਾ ਹੈ। ਪਰ ਬੱਗੇ ਕੋਲ ਹੋਰ ਕੋਈ ਵੀ ਰਾਸਤਾ ਨਹੀਂ ਸੀ ਅਤੇ ਆਪਰੇਸ਼ਨ ਕਰਵਾਉਣਾ ਹੀ ਪਿਆ। ਅਤੇ ਜਿਸ ਤਰ੍ਹਾਂ ਡਾਕਟਰ ਨੇ ਕਿਹਾ ਸੀ, ਇਸ ਆਪਰੇਸ਼ਨ ਦੇ ਹੁੰਦਿਆਂ ਹੀ ਹਾਕਮ ਸਿੰਘ ਜੀ ਦੀ ਮੌਤ ਹੋ ਗਈ। ਹੁਣ ਕੋਈ ਹੋਰ ਕੀ ਕਰ ਸਕਦਾ ਸੀ? ਤੇ ਫਿਰ ਸਾਰੇ ਜਾਣੇ ਵਾਪਸ ਪਿੰਡ ਆ ਗਏ। ਫਿਰ ਹਾਕਮ ਸਿੰਘ ਦਾ ਸੰਸਕਾਰ ਕੀਤਾ ਤੇ ਭੋਗ ਪਾਇਆ। ਭੋਗ ਤੋਂ ਪਿੱਛੋਂ ਸਾਰੇ ਰਿਸ਼ਤੇਦਾਰ ਆਪਣੇ ਆਪਣੇ ਘਰ ਚਲੇ ਗਏ ਤੇ ਭੋਗ ਤੋਂ ਮਗਰੋਂ ਬੱਗਾ ਆਪਣੀ ਮੰਮੀ ਨੂੰ ਕਹਿੰਦਾ, ਮੰਮੀ ਹੁਣ ਜੋ ਹੋਣਾ ਸੀ ਉਹ ਤਾਂ ਹੋ ਗਿਆ ਤੇ ਤੂੰ ਸਾਡੇ ਨਾਲ ਚੱਲ, ਉੱਥੇ ਆਪਾਂ ਇਕੱਠੇ ਰਹਾਂਗੇ। ਇਸ ਘਰ ਨੂੰ ਆਪਾਂ ਜਾਂ ਤਾਂ ਤਾਲਾ ਲਾ ਦਿਆਂਗੇ ਜਾਂ ਫਿਰ ਕਿਰਾਏ ਤੇ ਦੇ ਦੇਵਾਂਗੇ। ਮਨਜੀਤ ਕੌਰ ਨੂੰ ਵੀ ਇਹੀ ਠੀਕ ਲੱਗਿਆ, ਪਰ ਬੇਅੰਤੀ ਦੀ ਸੋਚ ਤਾਂ ਕੁਝ ਹੋਰ ਹੀ ਸੀ। ਉਸਨੇ ਕਿਹਾ, ਮੰਮੀ ਤੂੰ ਆਪਣੇ ਸਾਰੇ ਗਹਿਣੇ ਤੇ ਜ਼ਮੀਨ ਜਾਇਦਾਦ ਦੇ ਕਾਗਜ਼ ਕਿੱਥੇ ਲੈ ਕੇ ਜਾਵੇਂਗੀ ਤੇ ਬੱਗਾ ਤਾਂ ਵੈਸੇ ਵੀ ਕਦੀ ਕਦਾਈ ਆਵੇਗਾ।
ਇਸ ਕਰਕੇ ਤੂੰ ਇਹ ਸਭ ਕੁਝ ਮੇਰੇ ਕੋਲ ਰੱਖ ਦੇ, ਘੱਟ ਤੋਂ ਘੱਟ ਸੁਰੱਖਿਅਤ ਤਾਂ ਰਹਿਣਗੇ। ਸੁਖਦੀਪ ਤੇ ਬੱਗੇ ਨੂੰ ਬੇਅੰਤੀ ਦੀ ਇਹ ਗੱਲ ਚੰਗੀ ਤਰ੍ਹਾਂ ਸਮਝ ਆ ਰਹੀ ਸੀ, ਪਰ ਬੇਅੰਤੀ ਆਪਣੀ ਮਾਂ ਦੀ ਲਾਡਲੀ ਧੀ ਸੀ ਤੇ ਮਾਂ ਆਪਣੀ ਧੀ ਬਾਰੇ ਕਦੇ ਵੀ ਗਲਤ ਨਹੀਂ ਸੋਚ ਸਕਦੀ ਸੀ। ਬੱਗੇ ਤੇ ਸੁਖਦੀਪ ਨੂੰ ਪਤਾ ਸੀ ਕਿ ਜੇ ਅਸੀਂ ਕੁਝ ਵੀ ਕਿਹਾ ਤਾਂ ਮੰਮੀ ਸਾਨੂੰ ਗਲਤ ਹੀ ਸਮਝੇਗੀ, ਇਸ ਕਰਕੇ ਉਹ ਕੁਝ ਨਾ ਬੋਲੇ। ਫਿਰ ਮਨਜੀਤ ਕੌਰ ਕਹਿਣ ਲੱਗੀ, ਬੇਅੰਤੀ ਸਹੀ ਕਹਿ ਰਹੀ ਹੈ, ਮੈਂ ਸਭ ਕੁਝ ਬੇਅੰਤੀ ਦੇ ਘਰੇ ਹੀ ਰੱਖ ਦਿੰਦੀ ਹਾਂ। ਫਿਰ ਕੁਝ ਟਾਈਮ ਸੋਚ ਕੇ ਬੱਗੇ ਨੇ ਕਿਹਾ, ਮੰਮੀ, ਜਦੋਂ ਬੈਂਕ ਆਪਾਂ ਨੂੰ ਇੰਨੀਆਂ ਜ਼ਿਆਦਾ ਸਹੂਲਤਾਂ ਦਿੰਦਾ ਹੈ ਤਾਂ ਫਿਰ ਕਿਸੇ ਤੇ ਐਡੀ ਵੱਡੀ ਜ਼ਿੰਮੇਵਾਰੀ ਕਿਉਂ ਪਾਉਣੀ? ਜੇ ਕੱਲ੍ਹ ਨੂੰ ਕੁਝ ਉੱਨੀ ਇੱਕੀ ਹੋ ਗਈ ਤਾਂ ਬੇਅੰਤੀ ਨੂੰ ਖੁਦ ਨੂੰ ਵੀ ਮਹਿਸੂਸ ਹੋਵੇਗਾ। ਮਨਜੀਤ ਕੌਰ ਕਹਿੰਦੀ, ਹਾਂ ਬੱਗੇ ਪੁੱਤ, ਤੂੰ ਸਹੀ ਕਹਿ ਰਿਹਾ ਹੈ, ਆਪਾਂ ਸਭ ਕੁਝ ਲਾਕਰ ਵਿੱਚ ਹੀ ਰੱਖ ਦਿੰਦੇ ਹਾਂ ਤਾਂ ਕਿ ਕਿਸੇ ਦੀ ਵੀ ਕੋਈ ਜ਼ਿੰਮੇਵਾਰੀ ਨਾ ਰਹੇ ਤੇ ਮੇਰੀ ਪੈਨਸ਼ਨ ਮੇਰੇ ਖਰਚੇ ਲਈ ਬਹੁਤ ਹੈ। ਬੱਗੇ ਨੇ ਕਿਹਾ, ਹਾਂ ਮੰਮੀ, ਤੂੰ ਕਿਸੇ ਤੇ ਬੋਝ ਨਹੀਂ ਹੈ ਤੇ ਤੂੰ ਸਾਡੇ ਨਾਲ ਰਹਿ ਸਕਦੀ ਹੈ, ਬਿਨਾਂ ਇਹ ਸੋਚੇ ਕਿ ਅਸੀਂ ਤੇਰਾ ਧਿਆਨ ਰੱਖਾਂਗੇ ਜਾਂ ਨਹੀਂ। ਪਰ ਮੰਮੀ, ਮੈਂ ਤੈਨੂੰ ਇਹ ਗੱਲ ਜ਼ਰੂਰ ਆਖਾਂਗਾ ਕਿ ਤੈਨੂੰ ਆਪਣੀ ਪੈਨਸ਼ਨ ਨਾਲ ਕੁਝ ਵੀ ਲੈਣ ਦੇਣ ਦੀ ਜ਼ਰੂਰਤ ਨਹੀਂ। ਬੇਅੰਤੀ ਨੂੰ ਸਮਝ ਆ ਗਈ ਸੀ ਕਿ ਆਪਣੀ ਮਾਂ ਨੂੰ ਬੱਗੇ ਦੇ ਸਾਹਮਣੇ ਉਹ ਗੁੰਮਰਾਹ ਨਹੀਂ ਕਰ ਸਕਦੀ ਤੇ ਮਨਜੀਤ ਕੌਰ ਬੱਗੇ ਨਾਲ ਉਹਨਾਂ ਦੇ ਕੋਲ ਚਲੀ ਗਈ। ਬੇਅੰਤੀ ਆਪਣੀ ਮਾਂ ਨੂੰ ਰੋਜ਼ ਫੋਨ ਕਰਦੀ ਤੇ ਆਪਣੀ ਮਾਂ ਨੂੰ ਬੱਗੇ ਤੇ ਸੁਖਦੀਪ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਕਰਕੇ ਕੰਨ ਭਰਦੀ ਰਹਿੰਦੀ। ਵੈਸੇ ਤਾਂ ਮਨਜੀਤ ਕੌਰ ਨੂੰ ਆਪਣੇ ਪੁੱਤ ਤੇ ਨੂੰਹ ਨਾਲ ਕਿਸੇ ਤਰ੍ਹਾਂ ਦੀ ਕੋਈ ਵੀ ਤਕਲੀਫ ਨਹੀਂ ਸੀ, ਪਰ ਫਿਰ ਵੀ ਬੇਅੰਤੀ ਹਮੇਸ਼ਾ ਆਪਣੀ ਮਾਂ ਨੂੰ ਭਰਾ ਤੇ ਭਰਜਾਈ ਦੇ ਖਿਲਾਫ ਭੜਕਾਉਂਦੀ ਰਹਿੰਦੀ ਸੀ ਤੇ ਮਨਜੀਤ ਕੌਰ ਨੂੰ ਵੀ ਲੱਗਣ ਲੱਗਿਆ ਕਿ ਬੇਅੰਤੀ ਸਹੀ ਕਹਿੰਦੀ ਹੈ। ਉਸ ਨੂੰ ਵੀ ਲੱਗਣ ਲੱਗਿਆ ਕਿ ਮੇਰਾ ਪੁੱਤ ਮੈਨੂੰ ਕਿਸੇ ਲਾਲਚ ਕਰਕੇ ਇੱਥੇ ਲੈ ਕੇ ਆਇਆ ਹੈ। ਫਿਰ ਹੌਲੀ-ਹੌਲੀ ਬੇਅੰਤੀ ਨੇ ਵੀ ਆਪਣੀ ਮਾਂ ਦੇ ਮਨ ਵਿੱਚ ਇੰਨਾ ਜ਼ਹਿਰ ਭਰ ਦਿੱਤਾ ਸੀ ਕਿ ਉਸਨੇ ਵੀ ਜ਼ਿੱਦ ਫੜ ਲਈ ਸੀ ਕਿ ਮੈਂ ਹੁਣ ਆਪਣੇ ਪਿੰਡ ਜਾ ਕੇ ਹੀ ਰਹਾਂਗੀ, ਮੈਨੂੰ ਇੱਥੇ ਰਹਿਣਾ ਚੰਗਾ ਨਹੀਂ ਲੱਗਦਾ। ਬੱਗੇ ਤੇ ਸੁਖਦੀਪ ਨੂੰ ਇਸ ਗੱਲ ਦਾ ਪਤਾ ਸੀ ਕਿ ਮੰਮੀ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ ਤੇ ਕਿਸ ਦੇ ਬਹਿਕਾਵੇ ਵਿੱਚ ਆ ਕੇ ਇਸ ਤਰ੍ਹਾਂ ਕਹਿ ਰਹੀ ਹੈ, ਪਰ ਉਹ ਕੀ ਕਰ ਸਕਦੇ ਸੀ। ਫਿਰ ਉਹਨਾਂ ਨੇ ਵਾਪਸ ਮਨਜੀਤ ਕੌਰ ਨੂੰ ਪਿੰਡ ਭੇਜ ਦਿੱਤਾ। ਜੋ ਬੇਅੰਤੀ ਚਾਹੁੰਦੀ ਸੀ ਉਹ ਸਭ ਹੋ ਗਿਆ ਤੇ ਹੁਣ ਬੇਅੰਤੀ ਵੀ ਆਪਣੀ ਮਾਂ ਦੇ ਕੋਲ ਹੀ ਰਹਿਣ ਲੱਗੀ ਸੀ। ਜਦੋਂ ਪਿਓ ਬਿਮਾਰ ਸੀ ਉਦੋਂ ਤਾਂ ਬੇਅੰਤੀ ਮਿਲਣ ਵੀ ਨਹੀਂ ਆਈ ਸੀ ਤੇ ਆਪਣੇ ਬੱਚਿਆਂ ਦੀ ਪੜ੍ਹਾਈ ਕਰਕੇ ਤੇ ਹੁਣ ਬੱਚੇ ਵੀ ਇੱਥੇ ਹੀ ਸਕੂਲ ਜਾਂਦੇ ਸੀ। ਹੁਣ ਤਾਂ ਉਸ ਨੂੰ ਕੋਈ ਵੀ ਦਿੱਕਤ ਨਹੀਂ ਹੋ ਰਹੀ ਸੀ। ਇੱਕ ਦਿਨ ਆਪਣੀ ਮਾਂ ਨੂੰ ਕਹਿੰਦੀ, ਮੰਮੀ, ਮੈਂ ਆਪਣੀ ਕੁੜੀ ਦਾ ਦੂਜੇ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਉਣਾ ਹੈ ਤੇ ਉਹ ਹੁਣ ਦਸਵੀਂ ਕਲਾਸ ਵਿੱਚ ਹੋ ਗਈ ਹੈ ਤੇ ਉਸ ਦੀ ਕੋਚਿੰਗ ਵੀ ਸਟਾਰਟ ਕਰਨੀ ਹੈ। ਸਕੂਲ ਫੀਸ ਤੇ ਕੋਚਿੰਗ ਫੀਸ ਬਹੁਤ ਜ਼ਿਆਦਾ ਹੋ ਹੋ ਜਾਵੇਗੀ ਤੇ ਮੇਰਾ ਮੁੰਡਾ ਵੀ ਬਾਰ੍ਹਵੀਂ ਕਲਾਸ ਵਿੱਚ ਹੈ, ਉਸ ਦੀ ਵੀ ਬਹੁਤ ਜ਼ਿਆਦਾ ਫੀਸ ਹੈ, ਮੈਨੂੰ ਬਹੁਤ ਟੈਨਸ਼ਨ ਹੋ ਰਹੀ ਹੈ। ਤੇ ਮੰਮੀ ਤੂੰ ਇੱਕ ਕੰਮ ਕਰ, ਘਰ ਦਾ ਇੱਕ ਪੋਰਸ਼ਨ ਕਿਰਾਏ 'ਤੇ ਦੇ ਦੇ ਤੇ ਉਹ ਕਿਰਾਇਆ ਤੂੰ ਮੈਨੂੰ ਦੇ ਦਿਆ ਕਰ, ਜਿਸ ਨਾਲ ਮੈਂ ਆਪਣੀ ਕੁੜੀ ਦੀ ਫੀਸ ਤੇ ਟਿਊਸ਼ਨ ਦੀ ਫੀਸ ਦੇ ਦਿਆ ਕਰਾਂਗੀ। ਮਨਜੀਤ ਕੌਰ ਤਾਂ ਵੈਸੇ ਹੀ ਆਪਣੀ ਧੀ ਦੇ ਪਿਆਰ ਵਿੱਚ ਅੰਨ੍ਹੀ ਸੀ। ਉਸ ਨੂੰ ਪਤਾ ਵੀ ਸੀ ਕਿ ਬੇਅੰਤੀ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਪਰ ਫਿਰ ਵੀ ਉਸ ਨੂੰ ਆਪਣੀ ਧੀ ਦੀ ਗੱਲ ਸੱਚੀ ਲੱਗੀ ਤੇ ਕਹਿੰਦੀ, ਠੀਕ ਹੈ ਬੇਅੰਤੀ, ਵੈਸੇ ਵੀ ਐਡਾ ਵੱਡਾ ਘਰ ਖਾਲੀ ਹੀ ਪਿਆ ਹੈ, ਜੇ ਇੱਕ ਪੋਰਸ਼ਨ ਕਿਰਾਏ 'ਤੇ ਦੇ ਕੇ ਤੇਰੀ ਕੁੜੀ ਦੀ ਫੀਸ ਦਿੱਤੀ ਜਾਵੇ ਤਾਂ ਇਸ ਵਿੱਚ ਕੀ ਬੁਰਾਈ ਹੈ। ਪਰ ਇਹ ਗੱਲ ਮਨਜੀਤ ਕੌਰ ਨੇ ਆਪਣੇ ਪੁੱਤ ਬੱਗੇ ਨੂੰ ਨਾ ਦੱਸੀ ਤੇ ਘਰ ਦਾ ਇੱਕ ਪੋਰਸ਼ਨ ਕਿਰਾਏ 'ਤੇ ਦੇ ਦਿੱਤਾ।
ਕਿਰਾਏ ਤੋਂ ਮਿਲਣ ਵਾਲਾ ਦੋ ਹਜ਼ਾਰ ਰੁਪਇਆ ਮਨਜੀਤ ਕੌਰ ਬੇਅੰਤੀ ਨੂੰ ਦੇ ਦਿੰਦੀ। ਜਦੋਂ ਬੱਚਿਆਂ ਨੂੰ ਛੁੱਟੀਆਂ ਹੋਈਆਂ ਤਾਂ ਬੱਗਾ ਤੇ ਸੁਖਦੀਪ ਆਪਣੇ ਪਿੰਡ ਆਏ ਤਾਂ ਜਦੋਂ ਬੱਗੇ ਨੇ ਆਪਣੇ ਘਰੇ ਕਿਰਾਏਦਾਰ ਦੇਖੇ ਤਾਂ ਉਸਨੇ ਆਪਣੀ ਮਾਂ ਨੂੰ ਪੁੱਛਿਆ ਤਾਂ ਮਨਜੀਤ ਕੌਰ ਕਹਿੰਦੀ, ਹਾਂ ਬੱਗੇ ਪੁੱਤ, ਇੱਕ ਪੋਰਸ਼ਨ ਮੈਂ ਕਿਰਾਏ ਤੇ ਦੇ ਦਿੱਤਾ ਹੈ। ਵੈਸੇ ਵੀ ਐਡੇ ਵੱਡੇ ਘਰ ਵਿੱਚ ਮੈਂ ਇਕੱਲੀ ਹੀ ਰਹਿੰਦੀ ਸੀ ਤੇ ਐਡਾ ਵੱਡਾ ਘਰ ਖਾਲੀ ਪਿਆ ਸੀ। ਤਾਂ ਬੱਗਾ ਕਹਿੰਦਾ, ਉਹ ਤਾਂ ਠੀਕ ਹੈ ਮੰਮੀ, ਪਰ ਤੂੰ ਸੋਚ ਸਮਝ ਕੇ ਦਿੱਤਾ ਹੈ, ਅੱਜ ਕੱਲ੍ਹ ਕਿਸੇ ਦਾ ਕੋਈ ਭਰੋਸਾ ਨਹੀਂ। ਤਾਂ ਮਨਜੀਤ ਕੌਰ ਕਹਿੰਦੀ, ਪੁੱਤ ਇਹੋ ਜਿਹਾ ਕੁਝ ਨਹੀਂ ਹੈ, ਬਹੁਤ ਚੰਗੇ ਨੇ ਕਿਰਾਏਦਾਰ ਤੇ ਕਿਰਾਇਆ ਵੀ ਸਮੇਂ ਤੇ ਦੇ ਦਿੰਦੇ ਹਨ। ਫਿਰ ਕੁਝ ਸੋਚ ਸਮਝ ਕੇ ਬੱਗਾ ਕਹਿੰਦਾ, ਮੰਮੀ ਤੈਨੂੰ ਵਰਤਣ ਲਈ ਤਾਂ ਪੈਨਸ਼ਨ ਆਉਂਦੀ ਹੈ ਤੇ ਤੂੰ ਕਿਰਾਏ ਤੇ ਮਿਲਣ ਵਾਲੇ ਪੈਸਿਆਂ ਦੀ ਐਫ ਡੀ ਕਰਾ ਦਿਆ ਕਰ। ਮਨਜੀਤ ਕੌਰ ਕਹਿੰਦੀ, ਨਹੀਂ ਪੁੱਤ, ਉਹ ਪੈਸੇ ਤਾਂ ਮੈਂ ਬੇਅੰਤੀ ਨੂੰ ਦੇ ਦਿੰਦੀ ਹਾਂ, ਇਸ ਨਾਲ ਉਸਦੇ ਬੱਚਿਆਂ ਦੀ ਫੀਸ ਦਿੱਤੀ ਜਾਂਦੀ ਹੈ। ਵੈਸੇ ਵੀ ਐਡਾ ਵੱਡਾ ਘਰ ਖਾਲੀ ਹੀ ਪਿਆ ਸੀ ਤੇ ਤੇਰੇ ਪਿਓ ਦੀ ਪ੍ਰਾਪਰਟੀ ਤੇ ਉਸਦਾ ਵੀ ਤਾਂ ਹੱਕ ਹੈ। ਤਾਂ ਬੱਗਾ ਕਹਿੰਦਾ, ਮੰਮੀ ਮੈਂ ਇਹ ਕਦੋਂ ਕਹਿ ਰਿਹਾ ਹਾਂ ਕਿ ਉਸਦਾ ਹੱਕ ਨਹੀਂ ਹੈ, ਪਰ ਕੀ ਸਿਰਫ ਉਸਦਾ ਹੀ ਹੱਕ ਹੈ, ਮੇਰਾ ਨਹੀਂ? ਬੱਗਾ ਅਜੇ ਇਹ ਸਭ ਕੁਝ ਕਹਿ ਹੀ ਰਿਹਾ ਸੀ ਤਾਂ ਮਨਜੀਤ ਕੌਰ ਗੁੱਸੇ ਨਾਲ ਕਹਿੰਦੀ, ਇਹ ਮੇਰਾ ਘਰ ਹੈ, ਮੇਰੇ ਘਰ ਵਾਲੇ ਦੀ ਕਮਾਈ ਨਾਲ ਬਣਿਆ ਹੈ ਤੇ ਇਸ ਤੇ ਤੇਰਾ ਜਾਂ ਕਿਸੇ ਦਾ ਵੀ ਕੋਈ ਹੱਕ ਨਹੀਂ ਹੈ। ਮੇਰਾ ਜਿਸ ਨੂੰ ਜੀਅ ਕਰੇਗਾ ਮੈਂ ਉਸ ਨੂੰ ਹੀ ਦਿਆਂਗੀ। ਇੰਨੇ ਦਿਨਾਂ ਵਿੱਚ ਬੇਅੰਤੀ ਨੇ ਆਪਣੀ ਮਾਂ ਦਾ ਬੜੀ ਚੰਗੀ ਤਰ੍ਹਾਂ ਬ੍ਰੇਨ ਵਾਸ਼ ਕਰ ਦਿੱਤਾ ਸੀ ਕਿ ਮਨਜੀਤ ਕੌਰ ਨੂੰ ਬੱਗਾ ਤੇ ਸੁਖਦੀਪ ਦੁਸ਼ਮਣ ਲੱਗਣ ਲੱਗ ਪਏ ਸੀ। ਇਹ ਗੱਲ ਬੇਅੰਤੀ ਨੇ ਆਪਣੀ ਮਾਂ ਦੇ ਦਿਮਾਗ ਵਿੱਚ ਕੁੱਟ-ਕੁੱਟ ਕੇ ਭਰ ਦਿੱਤੀ ਸੀ ਕਿ ਬੱਗੇ ਵੀਰੇ ਨੇ ਪਾਪਾ ਦਾ ਇਲਾਜ ਕਿਸੇ ਛੋਟੇ-ਮੋਟੇ ਹਸਪਤਾਲ ਵਿੱਚ ਕਰਵਾਇਆ ਹੋਵੇਗਾ, ਇਸ ਕਰਕੇ ਪਾਪਾ ਦੀ ਮੌਤ ਹੋ ਗਈ। ਜੇ ਚੰਗੇ ਹਸਪਤਾਲ ਵਿੱਚ ਇਲਾਜ ਕਰਵਾਇਆ ਹੁੰਦਾ ਤਾਂ ਪਾਪਾ ਦੀ ਮੌਤ ਨਾ ਹੁੰਦੀ। ਮਨਜੀਤ ਕੌਰ ਬੇਅੰਤੀ ਦੀਆਂ ਇਹਨਾਂ ਗੱਲਾਂ ਵਿੱਚ ਆ ਗਈ ਸੀ, ਇਸ ਕਰਕੇ ਉਹ ਆਪਣੇ ਪੁੱਤ ਤੇ ਨੂੰਹ ਤੇ ਚਿੜਨ ਲੱਗ ਪਈ ਸੀ। ਬੱਗੇ ਨੇ ਜਦੋਂ ਆਪਣੀ ਮਾਂ ਦੇ ਮੂੰਹੋਂ ਇਹ ਗੱਲਾਂ ਸੁਣੀਆਂ ਤਾਂ ਉਸਨੇ ਸੋਚਿਆ, ਅੱਜ ਤੋਂ ਬਾਅਦ ਮੈਂ ਕਿਸੇ ਵੀ ਗੱਲ ਵਿੱਚ ਨਹੀਂ ਆਵਾਂਗਾ, ਜੋ ਮੰਮੀ ਕਰਦੀ ਹੈ ਉਹ ਕਰੇ, ਵੈਸੇ ਵੀ ਮੰਮੀ ਲਈ ਉਸਦੀ ਧੀ ਹੀ ਸਭ ਕੁਝ ਹੈ। ਸੁਖਦੀਪ ਵੈਸੇ ਤਾਂ ਆਪਣੀ ਸੱਸ ਨੂੰ ਕੁਝ ਨਹੀਂ ਕਹਿੰਦੀ ਸੀ, ਪਰ ਕਦੇ-ਕਦੇ ਉਸ ਦੀਆਂ ਇਹੋ ਜਿਹੀਆਂ ਗੱਲਾਂ ਤੇ ਉਸਨੂੰ ਬਹੁਤ ਗੁੱਸਾ ਆਉਂਦਾ ਸੀ, ਕਿਉਂਕਿ ਜਦੋਂ ਦਾ ਉਸਦਾ ਵਿਆਹ ਹੋਇਆ ਸੀ ਉਸਨੂੰ ਉਸਦੀ ਸੱਸ ਤੇ ਨਨਾਣ ਗੱਲਾਂ-ਗੱਲਾਂ ਵਿੱਚ ਉਸਨੂੰ ਬਹੁਤ ਤਾਨੇ ਮਿਹਣੇ ਮਾਰਦੀਆਂ ਸੀ। ਖੈਰ, ਕੁਝ ਦਿਨਾਂ ਵਾਸਤੇ ਬੱਗਾ ਤੇ ਸੁਖਦੀਪ ਇੱਥੇ ਸੀ ਤੇ ਇੱਕ ਦਿਨ ਰਾਤ ਨੂੰ ਬੇਅੰਤੀ ਵੀ ਰਹਿ ਪਈ ਤਾਂ ਬੱਗੇ ਦਾ ਮੁੰਡਾ ਦੁੱਧ ਪੀਣ ਲਈ ਰੋ ਰਿਹਾ ਸੀ ਤੇ ਉਸ ਦਿਨ ਦੁੱਧ ਥੋੜ੍ਹਾ ਸੀ। ਬੱਚਾ ਛੋਟਾ ਹੋਣ ਕਰਕੇ ਸੁਖਦੀਪ ਨੇ ਉਹ ਦੁੱਧ ਆਪਣੇ ਮੁੰਡੇ ਨੂੰ ਦੇ ਦਿੱਤਾ। ਇਸ ਗੱਲ ਤੇ ਵੀ ਬੇਅੰਤੀ ਨੇ ਆਪਣੀ ਮਾਂ ਦੇ ਕੰਨ ਭਰ ਦਿੱਤੇ ਤੇ ਬਹੁਤ ਵੱਡਾ ਕਲੇਸ਼ ਕਰਵਾਇਆ ਕਿ ਮੇਰੇ ਬੱਚੇ ਵੀ ਘਰੇ ਸੀ ਤੇ ਭਾਬੀ ਨੇ ਸਾਰਾ ਦੁੱਧ ਆਪਣੇ ਮੁੰਡੇ ਨੂੰ ਦੇ ਦਿੱਤਾ। ਇਸ ਗੱਲ ਤੇ ਮਨਜੀਤ ਕੌਰ ਨੇ ਆਪਣੇ ਪੁੱਤ ਤੇ ਨੂੰਹ ਨੂੰ ਬਹੁਤ ਕੁਝ ਕਿਹਾ ਤਾਂ ਬੱਗੇ ਨੇ ਕਿਹਾ, ਮੰਮੀ ਬੱਚਾ ਛੋਟਾ ਹੈ, ਉਸਨੇ ਕੁਝ ਖਾਣਾ ਨਹੀਂ ਤੇ ਉਸਨੂੰ ਨੀਂਦ ਨਹੀਂ ਆ ਰਹੀ ਸੀ, ਇਸ ਕਰਕੇ ਸੁਖਦੀਪ ਨੇ ਉਸਨੂੰ ਦੁੱਧ ਦੇ ਦਿੱਤਾ। ਬੇਅੰਤੀ ਦੇ ਬੱਚੇ ਵੱਡੇ ਹਨ ਤੇ ਉਹ ਰੋਟੀ ਵੀ ਖਾ ਲੈਂਦੇ ਹਨ। ਪਰ ਮਨਜੀਤ ਕੌਰ ਸਮਝਣ ਦੀ ਬਜਾਏ ਕੋਲ ਖੜ੍ਹੀ ਸੁਖਦੀਪ ਨੂੰ ਕਹਿੰਦੀ, ਇਹਦੀ ਹਿੰਮਤ ਕਿਵੇਂ ਹੋਈ ਦੁੱਧ ਆਪਣੇ ਮੁੰਡੇ ਨੂੰ ਦੇਣ ਦੀ ਅਤੇ ਮੇਰੇ ਦੋਹਤਾ ਤੇ ਦੋਹਤੀ ਨੂੰ ਦੁੱਧ ਨਾ ਦੇਣ ਦੀ? ਇਹ ਤੇਰੇ ਪੈਸਿਆਂ ਨਾਲ ਦੁੱਧ ਨਹੀਂ ਆਇਆ। ਅੱਜ ਸੁਖਦੀਪ ਦੇ ਸਬਰ ਦਾ ਬੰਨ੍ਹ ਟੁੱਟ ਗਿਆ।
ਤੇ ਉਹ ਸੁਖਦੀਪ ਕਹਿੰਦੀ, ਮੰਮੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਬਲਕਿ ਬਰਾਬਰ ਦਾ ਹੱਕ ਨਹੀਂ, ਸਾਰਾ ਹੱਕ ਹੀ ਤੁਹਾਡੀ ਧੀ ਦਾ ਹੈ। ਮੇਰਾ ਜਾਂ ਮੇਰੇ ਬੱਚਿਆਂ ਦਾ ਜਾਂ ਬੱਗੇ ਦਾ ਤਾਂ ਇਸ ਘਰ ਦੇ ਵਿੱਚ ਕੋਈ ਹੱਕ ਹੀ ਨਹੀਂ। ਸਾਡਾ ਤਾਂ ਸਿਰਫ ਫਰਜ਼ ਹੈ, ਹੱਕ ਤਾਂ ਸਿਰਫ ਤੇਰੀ ਧੀ ਦਾ ਹੀ ਹੈ। ਕੋਈ ਗੱਲ ਨਹੀਂ, ਮੇਰਾ ਘਰ ਵਾਲਾ ਵੀ ਭਿਖਾਰੀ ਨਹੀਂ ਹੈ ਤੇ ਬਹੁਤ ਸਹਿ ਲਈਆਂ ਤੁਹਾਡੀਆਂ ਗੱਲਾਂ। ਹਰ ਇੱਕ ਚੀਜ਼ ਦੀ ਕੋਈ ਹੱਦ ਹੁੰਦੀ ਹੈ ਤੇ ਤੁਸੀਂ ਆਪਣੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। ਜਿਸ ਤਰ੍ਹਾਂ ਤੁਸੀਂ ਸਾਰੇ ਹੱਕ ਆਪਣੀ ਧੀ ਨੂੰ ਦਿੱਤੇ ਹਨ ਤੇ ਸਾਰੇ ਫਰਜ਼ ਵੀ ਉਸ ਨੂੰ ਹੀ ਨਿਭਾਉਣ ਲਈ ਕਹੋ। ਸੁਖਦੀਪ ਕਹਿੰਦੀ, ਚਲੋ ਜੀ, ਆਪਾਂ ਇੱਥੋਂ ਅੱਜ ਹੀ ਚੱਲਦੇ ਹਾਂ। ਬੱਗਾ ਵੀ ਬਹੁਤ ਦੇਰ ਦਾ ਇਹ ਸਭ ਕੁਝ ਦੇਖ ਰਿਹਾ ਸੀ ਤੇ ਉਸ ਨੂੰ ਸਮਝ ਆ ਗਈ ਸੀ ਕਿ ਮੰਮੀ ਨੂੰ ਸਮਝਾਉਣ ਦਾ ਹੁਣ ਕੋਈ ਫਾਇਦਾ ਨਹੀਂ ਤੇ ਵੈਸੇ ਵੀ ਬੇਅੰਤੀ ਇਹੀ ਚਾਹੁੰਦੀ ਸੀ ਕਿ ਮੇਰਾ ਭਰਾ ਤੇ ਭਰਜਾਈ ਇੱਥੋਂ ਚਲੇ ਜਾਣ। ਬੱਗਾ ਤੇ ਸੁਖਦੀਪ ਘਰੋਂ ਚਲੇ ਗਏ। ਮਨਜੀਤ ਕੌਰ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ ਕਿ ਸੁਖਦੀਪ ਤੇ ਬੱਗਾ ਸਿਰਫ ਤੇ ਸਿਰਫ ਪੈਸਿਆਂ ਕਰਕੇ ਹੀ ਉਸਦੇ ਕੋਲ ਆਉਂਦੇ ਹਨ ਤੇ ਉੱਧਰ ਬੇਅੰਤੀ ਨੂੰ ਵੀ ਪਤਾ ਸੀ ਕਿ ਮੇਰੀ ਮਾਂ ਕੋਲ ਬਹੁਤ ਪੈਸੇ ਜਮ੍ਹਾਂ ਹਨ। ਉਹ ਹੌਲੀ-ਹੌਲੀ ਬਹਾਨਿਆਂ ਨਾਲ ਉਸ ਤੋਂ ਪੈਸੇ ਕਢਵਾਉਣ ਲੱਗ ਪਈ। ਪਹਿਲਾਂ ਉਸਨੇ ਆਪਣੀ ਕੁੜੀ ਨੂੰ ਆਪਣੀ ਨਾਨੀ ਤੋਂ ਆਈਫੋਨ ਲੈਣ ਲਈ ਕਿਹਾ ਤਾਂ ਮਨਜੀਤ ਕੌਰ ਨੇ ਉਸਨੂੰ ਆਈਫੋਨ ਲੈ ਕੇ ਦੇ ਦਿੱਤਾ। ਫਿਰ ਬੇਅੰਤੀ ਦੀ ਕੁਝ ਦਿਨਾਂ ਬਾਅਦ ਮੈਰਿਜ ਐਨੀਵਰਸਰੀ ਸੀ ਤੇ ਉਹ ਆਪਣੀ ਮਾਂ ਨੂੰ ਕਹਿੰਦੀ, ਮੰਮੀ ਇਸ ਵਾਰ ਮੈਂ ਆਪਣੀ ਮੈਰਿਜ ਐਨੀਵਰਸਰੀ ਮਨਾਵਾਂਗੀ ਕਿਉਂਕਿ ਮੇਰੀ ਜਠਾਣੀ ਹਰ ਸਾਲ ਮਨਾਉਂਦੀ ਹੈ ਤੇ ਨਵੇਂ-ਨਵੇਂ ਗਹਿਣੇ ਵੀ ਪਾਉਂਦੀ ਹੈ। ਇਸ ਵਾਰ ਮੈਂ ਵੀ ਉਸ ਨੂੰ ਦਿਖਾਵਾਂਗੀ, ਮੈਂ ਵੀ ਘੱਟ ਨਹੀਂ ਹਾਂ। ਮਨਜੀਤ ਕੌਰ ਕਹਿੰਦੀ, ਹਾਂ ਹਾਂ ਬੇਟਾ, ਤੂੰ ਵੀ ਐਨੀਵਰਸਰੀ ਮਨਾ, ਤੂੰ ਕਿਹੜਾ ਕਿਸੇ ਤੋਂ ਘੱਟ ਹੈ। ਫਿਰ ਬੇਅੰਤੀ ਕਹਿੰਦੀ, ਮੰਮੀ ਮੇਰੀ ਜਠਾਣੀ ਦੀ ਐਨੀਵਰਸਰੀ ਨੂੰ ਉਸ ਦੀ ਮੰਮੀ ਕੋਈ ਨਾ ਕੋਈ ਗਹਿਣਾ ਜ਼ਰੂਰ ਦੇ ਕੇ ਜਾਂਦੀ ਹੈ। ਤਾਂ ਮਨਜੀਤ ਕੌਰ ਕਹਿੰਦੀ, ਠੀਕ ਹੈ, ਮੈਂ ਵੀ ਤੈਨੂੰ ਲੋਕਰ ਵਿੱਚੋਂ ਕਢਾ ਕੇ ਕੁਝ ਦੇ ਦਿਆਂਗੀ। ਉਧਰ ਬੱਗੇ ਤੇ ਸੁਖਦੀਪ ਨੂੰ ਸਭ ਪਤਾ ਸੀ ਕਿ ਬੇਅੰਤੀ ਕੀ ਖੇਡ ਖੇਡ ਰਹੀ ਹੈ, ਜਿਸ ਵਿੱਚ ਉਸ ਦਾ ਘਰ ਵਾਲਾ ਉਸ ਦਾ ਬਰਾਬਰ ਦਾ ਸਾਥ ਦੇ ਰਿਹਾ ਸੀ। ਕੋਈ ਕਿੰਨਾ ਗਿਰ ਸਕਦਾ ਹੈ ਪੈਸਿਆਂ ਦੇ ਲਾਲਚ ਵਿੱਚ, ਇਹ ਬੇਅੰਤੀ ਤੇ ਉਸਦੇ ਘਰ ਵਾਲੇ ਨੇ ਦਿਖਾ ਦਿੱਤਾ ਸੀ। ਪਰ ਹਰ ਇੱਕ ਬੁਰਾਈ ਦਾ ਅੰਤ ਤਾਂ ਆਉਂਦਾ ਹੀ ਹੈ ਤੇ ਇਸ ਬੁਰਾਈ ਦਾ ਅੰਤ ਵੀ ਆਉਣਾ ਹੀ ਸੀ। ਇੱਕ ਦਿਨ ਰਾਤ ਨੂੰ ਮਨਜੀਤ ਕੌਰ ਦੇ ਪੇਟ ਵਿੱਚ ਦਰਦ ਹੋਣ ਲੱਗ ਗਿਆ। ਦਰਦ ਇੰਨਾ ਜ਼ਿਆਦਾ ਹੋ ਰਿਹਾ ਸੀ ਕਿ ਮਨਜੀਤ ਕੌਰ ਚੀਕਾਂ ਮਾਰ ਰਹੀ ਸੀ। ਬੇਅੰਤੀ ਨੂੰ ਸਮਝ ਨਹੀਂ ਆਇਆ ਕਿ ਉਹ ਕੀ ਕਰੇ। ਉਸ ਨੂੰ ਪਿੰਡ ਵਿੱਚ ਹੀ ਡਾਕਟਰ ਕੋਲ ਲੈ ਕੇ ਚਲੀ ਗਈ। ਮਨਜੀਤ ਕੌਰ ਬਹੁਤ ਬੇਹਾਲ ਸੀ, ਇਸ ਕਰਕੇ ਉਹ ਪੈਸੇ ਲੈ ਕੇ ਨਾ ਗਈ। ਬੇਅੰਤੀ ਨੂੰ ਪਤਾ ਸੀ ਕਿ ਪੈਸੇ ਮੈਨੂੰ ਦੇਣੇ ਪੈਣਗੇ, ਇਸ ਕਰਕੇ ਉਹ ਪਿੰਡ ਵਿੱਚ ਉਹੋ ਜਿਹੇ ਡਾਕਟਰ ਕੋਲ ਹੀ ਲੈ ਗਈ। ਉਸ ਨੇ ਮਨਜੀਤ ਕੌਰ ਨੂੰ ਗੈਸ ਤੇ ਤੇਜ਼ਾਬ ਦੀ ਦਵਾਈ ਦੇ ਕੇ ਮੋੜ ਦਿੱਤਾ। ਬੇਅੰਤੀ ਵੀ ਚੁੱਪਚਾਪ ਆਪਣੀ ਮਾਂ ਨੂੰ ਲੈ ਕੇ ਘਰ ਆ ਕੇ ਕਹਿੰਦੀ, ਮੰਮੀ ਕੋਈ ਘਬਰਾਉਣ ਵਾਲੀ ਗੱਲ ਨਹੀਂ। ਪਰ ਬੇਅੰਤੀ ਨੂੰ ਦੇਖ ਕੇ ਇਹ ਪਤਾ ਲੱਗ ਗਿਆ ਸੀ ਕਿ ਦਰਦ ਗੈਸ ਦੇ ਤੇਜ਼ਾਬ ਦੇ ਨਾਲ ਨਹੀਂ ਬਲਕਿ ਕੋਈ ਗੰਭੀਰ ਬਿਮਾਰੀ ਹੈ ਤੇ ਹੁਣ ਇੱਥੇ ਰਹਿਣ ਨਾਲ ਉਸ ਦਾ ਨੁਕਸਾਨ ਹੈ। ਇਸ ਕਰਕੇ ਬੇਅੰਤੀ ਨੇ ਉੱਥੋਂ ਜਾਣ ਵਿੱਚ ਹੀ ਆਪਣੀ ਭਲਾਈ ਸਮਝੀ ਤੇ ਸੋਚ ਵਿਚਾਰ ਕੇ ਕਹਿੰਦੀ, ਮੰਮੀ ਮੇਰੇ ਸਹੁਰਿਆਂ ਵਿੱਚ ਮੇਰੇ ਚਾਚੇ ਸਹੁਰੇ ਦੀ ਕੁੜੀ ਦਾ ਵਿਆਹ ਹੈ ਤੇ ਮੈਨੂੰ ਜਾਣਾ ਪਵੇਗਾ, ਇਸ ਕਰਕੇ ਮੈਨੂੰ ਇੱਕ ਮਹੀਨੇ ਲਈ ਜਾਣਾ ਪਵੇਗਾ।
ਮਨਜੀਤ ਕੌਰ ਕਹਿੰਦੀ, ਤੂੰ ਮੈਨੂੰ ਇਕੱਲੀ ਛੱਡ ਕੇ ਜਾਵੇਂਗੀ? ਤੂੰ ਇੱਥੋਂ ਹੀ ਵਿਆਹ ਤੇ ਚਲੀ ਜਾਵੀਂ, ਤੇ ਵੈਸੇ ਵੀ ਵਿਆਹ ਵਿੱਚ ਕਿੰਨੇ ਦਿਨ ਪਏ ਹਨ ਤੇ ਮੈਂ ਠੀਕ ਨਹੀਂ ਹਾਂ, ਤੇ ਉੱਤੋਂ ਤੂੰ ਚਲੀ ਜਾਵੇਂਗੀ ਤੇ ਮੇਰਾ ਕੀ ਹੋਵੇਗਾ? ਬੇਅੰਤੀ ਕਹਿੰਦੀ, ਨਹੀਂ ਮੰਮੀ, ਮੈਂ ਇੱਥੇ ਨਹੀਂ ਰਹਿ ਸਕਦੀ। ਜੇ ਮੈਂ ਨਾ ਗਈ ਤਾਂ ਲੋਕ ਬਹੁਤ ਗੱਲਾਂ ਕਰਨਗੇ, ਤੇ ਵੈਸੇ ਵੀ ਇਹ ਤਾਂ ਤੇਰੇ ਪੁੱਤ ਤੇ ਨੂੰਹ ਦੀ ਹੀ ਜ਼ਿੰਮੇਵਾਰੀ ਹੈ। ਤੂੰ ਆਪਣੀ ਨੂੰਹ ਨੂੰ ਬੁਲਾ ਲੈ, ਉਹਨਾਂ ਦਾ ਫਰਜ਼ ਬਣਦਾ ਹੈ ਤੇਰਾ ਇਲਾਜ ਕਰਾਉਣ ਦਾ। ਆਪਣੀ ਮਾਂ ਦੀ ਗੱਲ ਸੁਣੇ ਬਿਨਾਂ ਬੇਅੰਤੀ ਉੱਥੋਂ ਚਲੀ ਗਈ। ਅੱਜ ਮਨਜੀਤ ਕੌਰ ਨੂੰ ਆਪਣੀ ਧੀ ਦੀ ਇਸ ਹਰਕਤ ਤੇ ਬਹੁਤ ਦੁੱਖ ਹੋ ਰਿਹਾ ਸੀ, ਜਿਸ ਦੇ ਲਈ ਉਸਨੇ ਆਪਣੇ ਪੁੱਤ ਤੇ ਨੂੰਹ ਨੂੰ ਹਮੇਸ਼ਾ ਗਲਤ ਕਿਹਾ ਸੀ। ਅੱਜ ਉਸਨੇ ਆਪਣੀ ਅਸਲੀਅਤ ਦਿਖਾ ਦਿੱਤੀ ਸੀ, ਕਿਉਂਕਿ ਮਨਜੀਤ ਕੌਰ ਨੂੰ ਪਤਾ ਲੱਗ ਗਿਆ ਸੀ ਕਿ ਮੈਨੂੰ ਕੋਈ ਨਾ ਕੋਈ ਬਿਮਾਰੀ ਜ਼ਰੂਰ ਹੈ। ਇਸ ਟਾਈਮ ਤੇ ਧੀ ਨੇ ਵੀ ਆਪਣਾ ਪੱਲਾ ਝਾੜ ਲਿਆ ਹੈ, ਪਰ ਹੁਣ ਮਨਜੀਤ ਕੌਰ ਕਰ ਵੀ ਕੀ ਸਕਦੀ ਸੀ। ਉਸ ਨੂੰ ਬਹੁਤ ਦੁੱਖ ਹੋ ਰਿਹਾ ਸੀ ਤੇ ਆਪਣੇ ਪੁੱਤ ਤੇ ਨੂੰਹ ਨੂੰ ਯਾਦ ਕਰ ਰਹੀ ਸੀ। ਨੂੰਹ ਨੇ ਤਾਂ ਇੰਨਾ ਕੁਝ ਸਹਿਣ ਤੋਂ ਬਾਅਦ ਪਲਟ ਕੇ ਜਵਾਬ ਦਿੱਤਾ ਸੀ। ਅੱਜ ਉਸ ਨੂੰ ਆਪਣੀ ਗਲਤੀ ਵੀ ਦਿਸ ਰਹੀ ਸੀ। ਅੱਜ ਮਨਜੀਤ ਕੌਰ ਸੋਚ ਰਹੀ ਸੀ ਕਿ ਦੁਨੀਆ ਹਮੇਸ਼ਾ ਪੁੱਤ ਤੇ ਨੂੰਹ ਨੂੰ ਹੀ ਗਲਤ ਸਮਝਦੀ ਹੈ, ਪਰ ਕਈ ਵਾਰ ਮਾਂ-ਪਿਓ ਵੀ ਗਲਤ ਹੋ ਸਕਦੇ ਹਨ, ਜੋ ਨੂੰਹ ਨੂੰ ਕਦੇ ਅਪਣਾ ਨਹੀਂ ਸਕਦੇ ਤੇ ਹਮੇਸ਼ਾ ਆਪਣੀ ਧੀ ਨੂੰ ਆਪਣਾ ਸਮਝਦੇ ਹਨ, ਜਦੋਂ ਕਿ ਧੀ ਤਾਂ ਵਿਆਹ ਤੋਂ ਪਿੱਛੋਂ ਪਰਾਈ ਹੋ ਜਾਂਦੀ ਹੈ। ਅੱਜ ਮਨਜੀਤ ਕੌਰ ਆਪਣੇ ਪੁੱਤ ਨੂੰ ਫੋਨ ਕਰਨਾ ਚਾਹੁੰਦੀ ਸੀ, ਪਰ ਪਿਛਲੀ ਵਾਰ ਜੋ ਕੁਝ ਵੀ ਹੋਇਆ ਉਸ ਨੂੰ ਯਾਦ ਕਰਕੇ ਉਸ ਦਾ ਦਿਲ ਨਹੀਂ ਕਰ ਰਿਹਾ ਸੀ ਕਿ ਉਹ ਆਪਣੇ ਪੁੱਤ ਨੂੰ ਆਪਣੀ ਤਕਲੀਫ ਦੱਸੇ। ਪਰ ਬੇਅੰਤੀ ਬਹੁਤ ਚਲਾਕ ਸੀ। ਉਸ ਨੂੰ ਪਤਾ ਸੀ ਕਿ ਮਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਹੈ। ਜੇ ਮਾਂ ਨੂੰ ਕੁਝ ਹੋ ਗਿਆ ਤਾਂ ਉਸ ਦੇ ਹੱਥੋਂ ਸਭ ਕੁਝ ਚਲਾ ਜਾਵੇਗਾ, ਤੇ ਜਦੋਂ ਮੰਮੀ ਠੀਕ ਹੋ ਗਈ ਤਾਂ ਫਿਰ ਉਹ ਆਪਣੀ ਮਾਂ ਨੂੰ ਗੱਲਾਂ ਵਿੱਚ ਫਸਾ ਲਵੇਗੀ। ਇਸ ਕਰਕੇ ਉਸਨੇ ਖੁਦ ਹੀ ਬੱਗੇ ਨੂੰ ਫੋਨ ਕੀਤਾ ਤੇ ਕਹਿੰਦੀ, ਮੰਮੀ ਦੀ ਸਿਹਤ ਠੀਕ ਨਹੀਂ ਹੈ, ਉਸਦੇ ਪੇਟ ਵਿੱਚ ਦਰਦ ਹੋ ਰਿਹਾ ਹੈ, ਆ ਕੇ ਉਸ ਨੂੰ ਲੈ ਜਾ, ਉਸ ਨੂੰ ਕਿਸੇ ਚੰਗੇ ਡਾਕਟਰ ਨੂੰ ਦਿਖਾ, ਇੱਥੇ ਤਾਂ ਕੋਈ ਚੰਗਾ ਡਾਕਟਰ ਨਹੀਂ ਹੈ, ਇਸ ਕਰਕੇ ਮੈਂ ਦਿਖਾਇਆ ਨਹੀਂ, ਵੈਸੇ ਵੀ ਤੇਰਾ ਫਰਜ਼ ਬਣਦਾ ਹੈ। ਬੱਗਾ ਕਹਿੰਦਾ, ਹਾਂ ਫਰਜ਼ ਤਾਂ ਮੇਰੇ ਹੀ ਨੇ, ਤੇਰਾ ਤਾਂ ਸਿਰਫ ਹੱਕ ਹੈ। ਖੈਰ ਮੇਰੀ ਮਾਂ ਹੈ, ਮੈਂ ਤਾਂ ਕਰਾਂਗਾ ਹੀ। ਫਿਰ ਬੇਅੰਤੀ ਕਹਿੰਦੀ, ਤੂੰ ਜੋ ਸਮਝਣਾ ਹੈ ਸਮਝ, ਮੈਨੂੰ ਇਸ ਨਾਲ ਕੋਈ ਮਤਲਬ ਨਹੀਂ। ਇੰਨਾ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਬੱਗੇ ਨੇ ਆਪਣੀ ਮਾਂ ਨੂੰ ਫੋਨ ਕੀਤਾ ਤੇ ਕਹਿੰਦਾ, ਮੰਮੀ ਤੂੰ ਠੀਕ ਨਹੀਂ ਹੈ ਤੇ ਤੂੰ ਸਾਨੂੰ ਦੱਸਿਆ ਵੀ ਨਹੀਂ, ਮੈਂ ਕੱਲ੍ਹ ਨੂੰ ਆਵਾਂਗਾ, ਇੱਥੇ ਆ ਕੇ ਦੇਖਾਂਗਾ। ਮਨਜੀਤ ਕੌਰ ਕਹਿੰਦੀ, ਨਹੀਂ ਬੇਟਾ, ਕੋਈ ਖਾਸ ਦਿੱਕਤ ਨਹੀਂ ਹੈ, ਤੂੰ ਰਹਿਣ ਦੇ। ਮਾਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਸੀ, ਇਸ ਕਰਕੇ ਉਹ ਆਪਣੇ ਪੁੱਤ ਤੇ ਨੂੰਹ ਨੂੰ ਬੁਲਾਉਣਾ ਨਹੀਂ ਚਾਹੁੰਦੀ ਸੀ, ਪਰ ਉਹ ਪੇਟ ਦੇ ਦਰਦ ਕਰਕੇ ਬਹੁਤ ਤਕਲੀਫ ਵਿੱਚ ਸੀ। ਬੱਗਾ ਕਹਿੰਦਾ, ਮੰਮੀ ਤੂੰ ਪਰੇਸ਼ਾਨ ਨਾ ਹੋ, ਮੈਂ ਤੇ ਸੁਖਦੀਪ ਜਲਦ ਤੋਂ ਜਲਦ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤੇਰਾ ਇੱਥੇ ਹੀ ਚੰਗੇ ਹਸਪਤਾਲ ਵਿੱਚ ਚੈੱਕਅਪ ਕਰਵਾਵਾਂਗੇ। ਮਨਜੀਤ ਕੌਰ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਹੇ, ਕਿਉਂਕਿ ਉਸਨੇ ਆਪਣੀ ਧੀ ਲਈ ਹਮੇਸ਼ਾ ਆਪਣੇ ਪੁੱਤ ਦਾ ਦਿਲ ਦੁਖਾਇਆ ਸੀ। ਉਹ ਕਹਿੰਦੀ, ਜਿਸ ਤਰ੍ਹਾਂ ਤੁਹਾਨੂੰ ਠੀਕ ਲੱਗੇ। ਫਿਰ ਬੱਗਾ ਤੇ ਸੁਖਦੀਪ ਘਰ ਜਾਣ ਲਈ ਇੰਤਜ਼ਾਮ ਕਰਨ ਲੱਗੇ।
ਫੋਨ ਰੱਖ ਕੇ ਮਨਜੀਤ ਕੌਰ ਆਪਣੀ ਇੱਕ ਇੱਕ ਗਲਤੀ ਨੂੰ ਸੋਚਣ ਲੱਗੀ। ਅਗਲੇ ਦਿਨ ਬੱਗਾ ਤੇ ਸੁਖਦੀਪ ਵੀ ਪਹੁੰਚ ਗਏ। ਬੱਗਾ ਆਉਂਦੇ ਹੀ ਆਪਣੀ ਮਾਂ ਨੂੰ ਲੈ ਕੇ ਹਸਪਤਾਲ ਗਿਆ ਤੇ ਉਹਨਾਂ ਦਾ ਚੈੱਕਅਪ ਕਰਵਾਇਆ ਤਾਂ ਪਤਾ ਲੱਗਾ ਕਿ ਮਨਜੀਤ ਕੌਰ ਨੂੰ ਗੁਰਦੇ ਵਿੱਚ ਪਥਰੀ ਹੈ, ਜਿਸ ਦਾ ਜਲਦ ਤੋਂ ਜਲਦ ਆਪਰੇਸ਼ਨ ਕਰਨਾ ਪਵੇਗਾ। ਬੱਗਾ ਕਹਿੰਦਾ, ਠੀਕ ਹੈ ਡਾਕਟਰ ਸਾਹਿਬ, ਤੁਸੀਂ ਆਪਰੇਸ਼ਨ ਕਰੋ। ਤੇ ਡਾਕਟਰ ਨੇ ਕਿਹਾ, ਤੁਸੀਂ ਤੀਹ ਹਜ਼ਾਰ ਰੁਪਏ ਜਮ੍ਹਾਂ ਕਰਵਾ ਦਿਓ। ਬੱਗੇ ਨੇ ਤੀਹ ਹਜ਼ਾਰ ਰੁਪਏ ਜਮ੍ਹਾਂ ਕਰਵਾ ਦਿੱਤੇ। ਮਨਜੀਤ ਕੌਰ ਦੇ ਅਕਾਊਂਟ ਵਿੱਚ ਤਾਂ ਕੁਝ ਵੀ ਬਚਿਆ ਨਹੀਂ ਸੀ, ਕਿਉਂਕਿ ਸਭ ਕੁਝ ਉਸਨੇ ਬੇਅੰਤੀ ਦੇ ਬੱਚਿਆਂ ਤੇ ਖਰਚ ਕਰ ਦਿੱਤਾ ਸੀ ਤੇ ਜਿਹੜੀ ਪੈਨਸ਼ਨ ਆਉਂਦੀ ਸੀ ਉਹ ਆਪਣੇ ਖਰਚੇ ਤੋਂ ਬਚਾ ਕੇ ਬਾਕੀ ਬੇਅੰਤੀ ਨੂੰ ਦੇ ਦਿੰਦੀ ਸੀ। ਅੱਜ ਮਨਜੀਤ ਨੂੰ ਲੱਗ ਰਿਹਾ ਸੀ ਜਿਸ ਧੀ ਨੂੰ ਦੋਵਾਂ ਹੱਥਾਂ ਨਾਲ ਬਸ ਦਿੱਤਾ ਹੀ ਹੈ, ਉਸ ਧੀ ਨੇ ਉਸ ਨੂੰ ਡਾਕਟਰ ਤੱਕ ਵੀ ਨਹੀਂ ਦਿਖਾਇਆ ਆਪਣੇ ਪੈਸੇ ਬਚਾਉਣ ਲਈ, ਅਤੇ ਜਿਸ ਪੁੱਤ ਨੂੰਹ ਨੂੰ ਉਸਨੇ ਹਮੇਸ਼ਾ ਕੋਸਿਆ, ਮਾੜਾ ਕਿਹਾ, ਅੱਜ ਉਹੀ ਉਸ ਦੇ ਨਾਲ ਖੜ੍ਹੇ ਹਨ। ਤੇ ਅਗਲੇ ਦਿਨ ਆਪਰੇਸ਼ਨ ਹੋਣਾ ਸੀ ਤੇ ਸੁਖਦੀਪ ਨੂੰ ਹਸਪੀਟਲ ਆਉਣ ਲਈ ਅਲਾਉਡ ਨਹੀਂ ਸੀ, ਕਿਉਂਕਿ ਉਸ ਦਾ ਮੁੰਡਾ ਛੋਟਾ ਸੀ। ਤਾਂ ਮਨਜੀਤ ਕੌਰ ਨੇ ਬੇਅੰਤੀ ਨੂੰ ਫੋਨ ਕੀਤਾ ਤੇ ਕਿਹਾ, ਬੇਅੰਤੀ, ਸੁਖਦੀਪ ਹਸਪਤਾਲ ਨਹੀਂ ਆ ਸਕਦੀ, ਮੁੰਡਾ ਛੋਟਾ ਹੈ ਤੇ ਘਰੇ ਇਕੱਲੀ ਵੀ ਨਹੀਂ ਛੱਡੀ ਜਾ ਸਕਦੀ, ਤਾਂ ਤੂੰ ਆ ਜਾ, ਤੂੰ ਇੱਕ ਦਿਨ ਹਸਪਤਾਲ ਰਹਿ ਪਈ, ਬਸ ਇੱਕ ਦਿਨ ਦੀ ਹੀ ਗੱਲ ਹੈ, ਅਗਲੇ ਦਿਨ ਮੈਨੂੰ ਛੁੱਟੀ ਮਿਲ ਜਾਵੇਗੀ। ਪਰ ਬੇਅੰਤੀ ਨੇ ਸਾਫ਼ ਮਨ੍ਹਾ ਕਰ ਦਿੱਤਾ, ਨਹੀਂ ਮੰਮੀ, ਮੈਨੂੰ ਹਸਪਤਾਲ ਤੋਂ ਸਮੈਲ ਆਉਂਦੀ ਹੈ ਤੇ ਉਲਟੀ ਆ ਜਾਂਦੀ ਹੈ, ਤੇ ਵੈਸੇ ਵੀ ਇਹ ਤੇਰੀ ਨੂੰਹ ਦਾ ਫਰਜ਼ ਹੈ, ਤੇ ਨਾਲੇ ਵੈਸੇ ਵੀ ਉਹਦੇ ਪੇਕੇ ਨੇੜੇ ਹੀ ਹਨ, ਮੁੰਡੇ ਨੂੰ ਉਹਦੀ ਮਾਂ ਸੰਭਾਲ ਲਵੇਗੀ। ਇੰਨਾ ਕਹਿ ਕੇ ਬੇਅੰਤੀ ਨੇ ਫੋਨ ਰੱਖ ਦਿੱਤਾ। ਅੱਜ ਮਨਜੀਤ ਕੌਰ ਜੀ ਦੀਆਂ ਅੱਖਾਂ ਵਿੱਚੋਂ ਪਛਤਾਵੇ ਜਿਹੇ ਹੰਝੂ ਨਿਕਲ ਰਹੇ ਸੀ ਤੇ ਉਹ ਸੋਚਣ ਲੱਗੀ ਕਿ ਇਹ ਉਹੀ ਧੀ ਹੈ ਜਿਸ ਨੇ ਆਪਣੇ ਪਿਓ ਦੀ ਜ਼ਿੰਮੇਵਾਰੀ ਤੋਂ ਵੀ ਆਪਣਾ ਪੱਲਾ ਝਾੜ ਲਿਆ ਸੀ ਤੇ ਅੱਜ ਆਪਣੀ ਮਾਂ ਦੀ ਜ਼ਿੰਮੇਵਾਰੀ ਤੋਂ ਵੀ ਪੱਲਾ ਝਾੜ ਰਹੀ ਹੈ, ਪਰ ਆਪਣੇ ਹੱਕ ਬਹੁਤ ਯਾਦ ਦਿਵਾਉਂਦੀ ਹੈ। ਬੱਗਾ ਕਹਿੰਦਾ, ਮੰਮੀ ਪਰੇਸ਼ਾਨ ਕਿਉਂ ਹੋ ਰਹੀ ਹੈ, ਇੱਕ ਦਿਨ ਦੀ ਤਾਂ ਗੱਲ ਹੈ, ਮੈਂ ਹੈਗਾ ਹਾਂ, ਹਸਪਤਾਲ ਵਿੱਚ ਕੋਈ ਪ੍ਰੋਬਲਮ ਨਹੀਂ ਹੋਵੇਗੀ, ਤੂੰ ਪਰੇਸ਼ਾਨ ਨਾ ਹੋ। ਫਿਰ ਆਪਰੇਸ਼ਨ ਤੋਂ ਬਾਅਦ ਮਨਜੀਤ ਕੌਰ ਘਰ ਆ ਗਈ। ਇਸ ਵਾਰ ਬੱਗਾ ਵੀ ਲੰਮੀ ਛੁੱਟੀ ਲੈ ਕੇ ਆਇਆ ਸੀ। ਸੁਖਦੀਪ ਨੇ ਜੀ ਜਾਨ ਨਾਲ ਆਪਣੀ ਸੱਸ ਦੀ ਸੇਵਾ ਕੀਤੀ, ਪਰ ਉਹ ਉਸ ਨਾਲ ਜ਼ਿਆਦਾ ਗੱਲ ਨਹੀਂ ਕਰ ਰਹੀ ਸੀ, ਕਿਉਂਕਿ ਪਿਛਲੀ ਵਾਰ ਦੀਆਂ ਗੱਲਾਂ ਨੂੰ ਉਹ ਭੁੱਲ ਵੀ ਨਹੀਂ ਸਕੀ ਸੀ। ਇੱਕ ਗਲਾਸ ਦੁੱਧ ਦੇ ਲਈ ਕਿਸ ਤਰ੍ਹਾਂ ਮਾਂ ਨੇ ਅਤੇ ਧੀ ਨੇ ਉਸ ਦੀ ਬੇਇੱਜ਼ਤੀ ਕੀਤੀ ਸੀ, ਪਰ ਫਿਰ ਵੀ ਉਹ ਆਪਣਾ ਫਰਜ਼ ਨਿਭਾ ਰਹੀ ਸੀ। ਖੈਰ, ਆਪਰੇਸ਼ਨ ਤੋਂ ਬਾਅਦ ਬੇਅੰਤੀ ਆਪਣਾ ਫਰਜ਼ ਨਿਭਾਉਣ ਲਈ ਆਈ ਤਾਂ ਮਨਜੀਤ ਕੌਰ ਕਹਿੰਦੀ, ਮਿਲ ਗਿਆ ਟਾਈਮ ਤੈਨੂੰ ਆਪਣੀ ਮਾਂ ਨੂੰ ਮਿਲਣ ਦਾ? ਬੇਅੰਤੀ ਹੱਸ ਕੇ ਕਹਿੰਦੀ, ਮੰਮੀ ਇਹ ਕਿਹੜਾ ਵੱਡੀ ਗੱਲ ਹੈ, ਪਥਰੀ ਤਾਂ ਆਮ ਜਿਹੀ ਗੱਲ ਹੈ, ਛੋਟਾ ਜਿਹਾ ਤਾਂ ਆਪਰੇਸ਼ਨ ਸੀ, ਜੋ ਤੂੰ ਮੈਨੂੰ ਇਸ ਤਰ੍ਹਾਂ ਕਹਿ ਰਹੀ ਹੈ। ਚੱਲ ਛੱਡ ਇਹਨਾਂ ਗੱਲਾਂ ਨੂੰ। ਫਿਰ ਥੋੜ੍ਹੀ ਦੇਰ ਬਾਅਦ ਬੈਠਣ ਤੋਂ ਬਾਅਦ ਬੇਅੰਤੀ ਕਹਿੰਦੀ, ਚੰਗਾ ਮੰਮੀ ਮੈਂ ਚੱਲਦੀ ਹਾਂ, ਬਹੁਤ ਕੰਮ ਹੈ ਮੈਨੂੰ ਘਰੇ, ਤੇ ਹਾਂ ਮੰਮੀ ਇਸ ਮਹੀਨੇ ਦਾ ਕਿਰਾਇਆ ਤਾਂ ਆ ਹੀ ਗਿਆ ਹੋਵੇਗਾ, ਉਹ ਮੈਨੂੰ ਦੇ ਦੇ, ਕੁੜੀ ਦੀ ਫੀਸ ਤੇ ਟਿਊਸ਼ਨ ਦੀ ਫੀਸ ਭਰਨੀ ਹੈ। ਮਨਜੀਤ ਕੌਰ ਕਹਿੰਦੀ, ਕਿਰਾਇਆ ਤਾਂ ਆ ਗਿਆ ਹੈ, ਪਰ ਮੈਂ ਤੈਨੂੰ ਨਹੀਂ ਦੇ ਸਕਦੀ, ਮੇਰੇ ਆਪਰੇਸ਼ਨ ਤੇ ਤੀਹ ਹਜ਼ਾਰ ਰੁਪਏ ਖਰਚਾ ਆਇਆ ਹੈ ਤੇ ਹੁਣ ਕਿਰਾਇਆ ਮੈਂ ਤੈਨੂੰ ਨਹੀਂ ਦੇ ਸਕਦੀ, ਤੇ ਵੈਸੇ ਵੀ ਬੱਚਿਆਂ ਦੀ ਜ਼ਿੰਮੇਵਾਰੀ ਤਾਂ ਮਾਂ-ਪਿਓ ਦੀ ਹੀ ਹੁੰਦੀ ਹੈ। ਇੰਨਾ ਸੁਣ ਕੇ ਬੇਅੰਤੀ ਬੋਲਣ ਲੱਗ ਗਈ, ਕਹਿੰਦੀ, ਵਾਹ ਮੰਮੀ, ਪੁੱਤ ਨੂੰਹ ਦੇ ਆਉਂਦੇ ਹੀ ਤੂੰ ਰੰਗ ਬਦਲ ਲਿਆ, ਇਹ ਨਾ ਭੁੱਲ ਕਿ ਪਾਪਾ ਦੀ ਪ੍ਰਾਪਰਟੀ ਤੇ ਮੇਰਾ ਵੀ ਹੱਕ ਬਣਦਾ ਹੈ, ਮਨਜੀਤ ਕੌਰ ਕਹਿੰਦੀ, ਬਿਲਕੁਲ ਤੇਰਾ ਹੱਕ ਬਣਦਾ ਹੈ, ਚੱਲ ਅੱਜ ਹਿਸਾਬ ਕਿਤਾਬ ਕਰ ਹੀ ਲੈਂਦੇ ਹਾਂ, ਕਿਉਂਕਿ ਮੇਰੇ ਦੋ ਬੱਚੇ ਹਨ, ਦੋਵਾਂ ਦਾ ਬਰਾਬਰ ਹੱਕ ਬਣਦਾ ਹੈ। ਜੇ ਬਰਾਬਰ ਹੱਕ ਬਣਦਾ ਹੈ ਤਾਂ ਦੋਵਾਂ ਦੇ ਫਰਜ਼ ਵੀ ਬਰਾਬਰ ਹੀ ਬਣਦੇ ਹਨ। ਹੁਣ ਤੱਕ ਤੂੰ ਘਰ ਦਾ ਜਿੰਨਾ ਕਿਰਾਇਆ ਲਿਆ ਹੈ ਉਹ ਲਗਭਗ ਦੋ ਲੱਖ ਬਣ ਗਏ ਹੋਣਗੇ। ਉਸ ਵਿੱਚੋਂ ਇੱਕ ਲੱਖ ਆਪਣੇ ਭਰਾ ਨੂੰ ਦੇ ਦੇ। ਮੈਂ ਤੇਰੇ ਮੁੰਡੇ ਨੂੰ ਸਕੂਟੀ ਤੇ ਤੇਰੀ ਕੁੜੀ ਨੂੰ ਆਈਫੋਨ ਲੈ ਕੇ ਦਿੱਤਾ ਸੀ। ਦੋਵਾਂ ਦੀ ਕੀਮਤ ਲਗਭਗ ਤਿੰਨ ਲੱਖ ਹੈ। ਹੁਣ ਇਹਨਾਂ ਦਾ ਮੁੰਡਾ ਤਾਂ ਛੋਟਾ ਹੈ, ਉਹ ਇਹ ਸਭ ਚੀਜ਼ਾਂ ਤਾਂ ਨਹੀਂ ਲੈ ਸਕਦਾ। ਤੂੰ ਤਿੰਨ ਲੱਖ ਵਿੱਚੋਂ ਡੇਢ ਲੱਖ ਰੁਪਇਆ ਮੁੰਡੇ ਦੇ ਨਾਂ ਜਮ੍ਹਾਂ ਕਰਾ ਦੇ ਤੇ ਬਾਕੀ ਜਿੰਨੀ ਪ੍ਰਾਪਰਟੀ ਹੈ ਮੈਂ ਉਹ ਤੁਹਾਡੇ ਦੋਵਾਂ ਵਿੱਚ ਬਰਾਬਰ ਵੰਡ ਦਿਆਂਗੀ। ਤੇ ਹਾਂ, ਇੱਕ ਗੱਲ ਤਾਂ ਮੈਂ ਭੁੱਲ ਹੀ ਗਈ, ਜਦੋਂ ਤੇਰੇ ਪਾਪਾ ਨੂੰ ਅਸੀਂ ਰੁੜਕੀ ਲੈ ਕੇ ਗਏ ਸੀ ਤੇ ਆਉਣ ਜਾਣ ਦਾ ਖਰਚਾ ਲਗਭਗ ਪੰਜਾਹ ਹਜ਼ਾਰ ਲੱਗਿਆ ਸੀ, ਵਿੱਚੋਂ ਪੱਚੀ ਹਜ਼ਾਰ ਬੱਗੇ ਨੂੰ ਦੇ ਦਈਂ, ਕਿਉਂਕਿ ਫਰਜ਼ ਤਾਂ ਤੇਰਾ ਵੀ ਬਰਾਬਰ ਸੀ। ਤੇ ਉਸ ਤੋਂ ਬਾਅਦ ਇਲਾਜ ਵੀ ਪੰਜ ਲੱਖ ਰੁਪਇਆ ਲੱਗਿਆ ਸੀ, ਉਹ ਵੀ ਬੱਗੇ ਨੇ ਦਿੱਤਾ। ਉਸ ਵਿੱਚੋਂ ਢਾਈ ਲੱਖ ਰੁਪਇਆ ਤੂੰ ਬੱਗੇ ਨੂੰ ਦੇ ਦੇ, ਕਿਉਂਕਿ ਜੇ ਲੈਣ ਦਾ ਹੱਕ ਤੇਰਾ ਹੈ ਤਾਂ ਦੇਣ ਦਾ ਫਰਜ਼ ਵੀ ਤੇਰਾ ਹੀ ਬਣਦਾ ਹੈ। ਇਸ ਤਰ੍ਹਾਂ ਤਾਂ ਹੁਣ ਨਹੀਂ ਹੋ ਸਕਦਾ ਕਿ ਸੇਵਾ ਮੇਰਾ ਪੁੱਤ ਨੂੰਹ ਕਰੇ ਤੇ ਮੇਵਾ ਮੇਰੀ ਧੀ ਖਾਵੇ। ਅਤੇ ਹਾਂ, ਇੱਕ ਮਹੀਨਾ ਇੱਥੇ ਰਹਿ ਕੇ ਮੇਰੀ ਸੇਵਾ ਵੀ ਕਰੀਂ, ਕਿਉਂਕਿ ਅਜੇ ਮੇਰੇ ਤੋਂ ਤੁਰਿਆ ਫਿਰਿਆ ਨਹੀਂ ਜਾਂਦਾ। ਉਸ ਤੋਂ ਬਾਅਦ ਮੈਂ ਪ੍ਰਾਪਰਟੀ ਬਰਾਬਰ ਵੰਡ ਦਿਆਂਗੀ। ਅੱਗੋਂ ਬੇਅੰਤੀ ਕਹਿੰਦੀ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਮੰਮੀ? ਤੇਰੇ ਅਤੇ ਪਾਪਾ ਦੇ ਇਲਾਜ ਦਾ ਪੈਸਾ ਮੈਂ ਕਿਉਂ ਦੇਵਾਂ? ਇਹ ਤਾਂ ਪੁੱਤ ਦਾ ਫਰਜ਼ ਹੁੰਦਾ ਹੈ। ਤਾਂ ਮਨਜੀਤ ਕੌਰ ਕਹਿਣ ਲੱਗੀ, ਅੱਛਾ, ਜੇ ਧੀ ਲੈ ਸਕਦੀ ਹੈ ਤਾਂ ਫਿਰ ਉਹ ਸੇਵਾ ਕਿਉਂ ਨਹੀਂ ਕਰ ਸਕਦੀ? ਤੇ ਜਦੋਂ ਮੈਂ ਮਰਾਂਗੀ ਤਾਂ ਸਾਰਾ ਖਰਚਾ ਤੂੰ ਕਰੇਂਗੀ, ਕਿਉਂਕਿ ਬੱਗੇ ਨੇ ਆਪਣਾ ਫਰਜ਼ ਨਿਭਾ ਦਿੱਤਾ ਹੈ। ਜੇ ਤੂੰ ਪੁੱਤ ਬਣ ਕੇ ਹਿੱਸਾ ਲਵੇਂਗੀ ਤਾਂ ਤੈਨੂੰ ਵੀ ਫਰਜ਼ ਨਿਭਾਉਣਾ ਪਵੇਗਾ। ਅੱਜ ਬੇਅੰਤੀ ਨੂੰ ਸਮਝ ਆ ਗਈ ਸੀ ਕਿ ਮੰਮੀ ਅੱਜ ਮੈਨੂੰ ਮੇਰੀਆਂ ਗਲਤੀਆਂ ਦਾ ਅਹਿਸਾਸ ਕਰਵਾ ਕੇ ਰਹੇਗੀ। ਮੰਮੀ ਅੱਜ ਚੁੱਪ ਰਹਿਣ ਵਾਲੀ ਨਹੀਂ ਹੈ ਤੇ ਮੇਰੀਆਂ ਚਲਾਕੀਆਂ ਨੂੰ ਮੰਮੀ ਚੰਗੀ ਤਰ੍ਹਾਂ ਸਮਝ ਚੁੱਕੀ ਹੈ। ਫਿਰ ਬੇਅੰਤੀ ਕਹਿੰਦੀ, ਚੱਲ ਛੱਡ ਮੰਮੀ ਇਹਨਾਂ ਗੱਲਾਂ ਨੂੰ, ਮੈਂ ਚੱਲਦੀ ਹਾਂ। ਮਨਜੀਤ ਕੌਰ ਕਹਿੰਦੀ, ਚਲੀ ਜਾ, ਪਰ ਅਗਲੀ ਵਾਰ ਪ੍ਰਾਹੁਣੇ ਨੂੰ ਨਾਲ ਲੈ ਕੇ ਜ਼ਰੂਰ ਆਈਂ, ਤਾਂ ਕਿ ਉਹ ਮੇਰੇ ਕੋਲ ਇੱਕ ਮਹੀਨਾ ਰਹਿ ਕੇ ਸੇਵਾ ਕਰੇ। ਇਹ ਪ੍ਰਾਪਰਟੀ ਮੇਰੇ ਨਾਮ ਹੈ, ਮੈਂ ਜਿਸ ਨੂੰ ਚਾਹਾਂ ਉਸ ਨੂੰ ਦੇ ਸਕਦੀ ਹਾਂ। ਤੇ ਹੁਣ ਮੇਰਾ ਫੈਸਲਾ ਇਹ ਹੈ ਕਿ ਮੈਂ ਆਪਣੀ ਪ੍ਰਾਪਰਟੀ ਆਪਣੇ ਪੁੱਤ ਤੇ ਨੂੰਹ ਨੂੰ ਦਿਆਂਗੀ, ਜਿਸ ਤਰ੍ਹਾਂ ਤੇਰੇ ਸੱਸ ਸਹੁਰੇ ਨੇ ਤੁਹਾਨੂੰ ਦਿੱਤੀ ਹੈ। ਤੇ ਤੂੰ ਮੇਰੇ ਤੋਂ ਉਮੀਦ ਵੀ ਨਾ ਕਰੀਂ, ਕਿਉਂਕਿ ਸਾਰੇ ਫਰਜ਼ ਜਦੋਂ ਮੇਰਾ ਪੁੱਤ ਤੇ ਨੂੰਹ ਨਿਭਾ ਰਹੇ ਹਨ ਤਾਂ ਇਸ ਘਰ ਦਾ ਕਿਰਾਇਆ ਵੀ ਮੇਰਾ ਪੁੱਤ ਹੀ ਲਵੇਗਾ। ਮੈਂ ਹੁਣ ਆਪਣੇ ਪੁੱਤ ਦੇ ਨਾਲ ਉਹਦੇ ਕੋਲ ਜਾ ਕੇ ਰਹਾਂਗੀ, ਤਾਂ ਕਿ ਵਾਰ-ਵਾਰ ਮੇਰੇ ਕਰਕੇ ਉਹਨਾਂ ਨੂੰ ਪਰੇਸ਼ਾਨ ਹੋ ਕੇ ਇੱਥੇ ਨਾ ਆਉਣਾ ਪਵੇ। ਮੈਂ ਆਪਣੀ ਗਲਤੀ ਸਮਝ ਗਈ ਹਾਂ। ਗਲਤ ਸਿਰਫ ਪੁੱਤ ਨੂੰਹਾਂ ਨਹੀਂ ਹੁੰਦੇ, ਕਈ ਵਾਰ ਮਾਂ-ਪਿਓ ਵੀ ਹੁੰਦੇ ਹਨ ਜੋ ਆਪਣੇ ਪੁੱਤ ਤੇ ਨੂੰਹ ਨਾਲ ਮੇਲ ਨਹੀਂ ਬਿਠਾ ਸਕਦੇ। ਕੋਲ ਖੜ੍ਹੀ ਸੁਖਦੀਪ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ ਤੇ ਕਹਿੰਦੀ, ਮੰਮੀ, ਜੋ ਅੱਜ ਤੱਕ ਤੇਰੇ ਲਈ ਮੇਰੇ ਮਨ ਵਿੱਚ ਗਿਲਾ ਸ਼ਿਕਵਾ ਸੀ ਉਹ ਸਭ ਦੂਰ ਹੋ ਗਿਆ ਹੈ ਤੇ ਹੁਣ ਤੁਸੀਂ ਸਾਡੇ ਨਾਲ ਚੱਲੋ, ਉਹ ਵੀ ਪੂਰੇ ਹੱਕ ਨਾਲ। ਪਰ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਆਪਣੇ ਪੁੱਤ ਤੇ ਨੂੰਹ ਨੂੰ ਗਲਤ ਨਾ ਸਮਝਣਾ। ਮਨਜੀਤ ਕੌਰ ਕਹਿੰਦੀ, ਹਾਂ ਪੁੱਤ, ਮੈਨੂੰ ਸਮਝ ਆ ਗਈ ਹੈ, ਹੁਣ ਮੈਂ ਇਸ ਤਰ੍ਹਾਂ ਕਦੇ ਨਹੀਂ ਕਰਾਂਗੀ। ਤੇ ਬੇਅੰਤੀ ਦੇ ਕੋਲ ਬੋਲਣ ਲਈ ਵੀ ਕੁਝ ਨਹੀਂ ਬਚਿਆ ਸੀ ਤੇ ਸਿਰਫ ਉਸਨੇ ਇੰਨਾ ਹੀ ਕਿਹਾ, ਹਾਂ ਮੰਮੀ, ਮੈਂ ਚੱਲਦੀ ਹਾਂ।
ਹੁਣ ਮੇਰਾ ਵੈਸੇ ਵੀ ਇੱਥੇ ਕੋਈ ਕੰਮ ਨਹੀਂ। ਇੰਨਾ ਕਹਿ ਕੇ ਬੇਅੰਤੀ ਉੱਥੋਂ ਚਲੀ ਗਈ ਤੇ ਮਨਜੀਤ ਕੌਰ ਆਪਣੇ ਪੁੱਤ ਤੇ ਨੂੰਹ ਦੇ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗੀ। ਸੋ ਦੋਸਤੋ, ਧੀ ਦਾ ਪ੍ਰਾਪਰਟੀ ਵਿੱਚ ਬਰਾਬਰ ਦਾ ਹੱਕ ਹੁੰਦਾ ਹੈ ਜਾਂ ਨਹੀਂ? ਜੇ ਹੱਕ ਹੁੰਦਾ ਤਾਂ ਉਸਦੇ ਫਰਜ਼ ਵੀ ਬਣਦੇ ਹਨ ਜਾਂ ਨਹੀਂ? ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਅਤੇ ਹਾਂ ਦੋਸਤੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਮਿਲਦੇ ਹਾਂ ਜੀ ਕਿਸੇ ਹੋਰ ਪਰਿਵਾਰਕ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।